ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla Sahib.
Thank you so much. Bhaskar ਸਾਹਿਬ, ਤਿੰਨ ਚਾਰ ਨਾਵਾਂ ਦੀ ਬਹੁਤ ਚਰਚਾ ਹੈ ਪੰਜਾਬ ਦੀ ਸਿਆਸਤ 'ਚ, ਬਿਕਰਮ ਮਜੀਠੀਆ, ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ। ਕਈ ਸੀਟਾਂ ਕਾਂਗਰਸ ਪਾਰਟੀ ਦੇ ਵਿੱਚ ਐਲਾਨੀਆਂ ਨਹੀਂ ਜਾ ਰਹੀਆਂ, ਪੰਜ ਸੀਟਾਂ ਨਹੀਂ ਐਲਾਨੀਆਂ ਜਾ ਰਹੀਆਂ। ਕਹਿੰਦੇ ਨੇ ਉਹਨਾਂ ਤੇ ਪ੍ਰਧਾਨ ਰਾਜਾ ਵੜਿੰਗ ਦੀ ਰਾਏ ਵੱਖਰੀ ਹੈ, ਪ੍ਰਤਾਪ ਬਾਜਵਾ ਦੀ ਰਾਏ ਵੱਖਰੀ ਹੈ ਔਰ ਪ੍ਰਭਾਰੀ ਦਵਿੰਦਰ ਯਾਦਵ, ਔਰ ਇਹ ਤਿੰਨੇ ਲੀਡਰ ਕਿਸੇ ਇੱਕ ਸਹਿਮਤੀ ਦੇ ਨੇੜੇ ਤੇੜੇ ਤਾਂ ਨੇ ਪਰ ਪਹੁੰਚ ਨਹੀਂ ਪਾ ਰਹੇ। ਬਿਕਰਮ ਮਜੀਠੀਆ ਬਾਰੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅੰਦਰੂਨੀ ਸਰਵੇਖਣ ਹੈ, ਜਿਹੜੇ ਅੰਦਰੂਨੀ ਸਰਵੇਖਣ ਨੇ ਪਾਰਟੀਆਂ ਦੇ, ਉਹ ਬਹੁਤੀ ਵਾਰੀ ਵੱਡੇ ਲੀਡਰ ਕੀ ਕਹਿੰਦੇ ਨੇ ਉਹਦੇ ਤੇ ਵੀ ਨਿਰਭਰ ਕਰਦਾ ਹੈ। ਕਈ ਵਾਰੀ ਪੱਤਰਕਾਰਾਂ ਦੀ ਪੱਤਰਕਾਰਾਂ ਦੀ ਰਾਏ ਵੀ ਪਾਰਟੀਆਂ ਦੇ ਪ੍ਰਧਾਨ ਲੈ ਲੈਂਦੇ ਨੇ। ਪਰ ਭਾਸਕਰ ਸਾਹਿਬ, ਅਕਾਲੀ ਦਲ ਦੇ ਵਿੱਚ ਖਡੂਰ ਸਾਹਿਬ ਲਈ ਬਿਕਰਮ ਮਜੀਠੀਆ ਦਾ ਡਿਮਾਂਡ ਦੇ ਰੂਪ ਦੇ ਵਿੱਚ ਨੰਬਰ ਇੱਕ ਹੈ। ਸਭ ਤੋਂ ਵੱਧ ਚਾਹਤ ਖਡੂਰ ਸਾਹਿਬ 'ਚ ਬਿਕਰਮ ਸਿੰਘ ਮਜੀਠੀਆ ਦੀ ਹੈ, ਪਰ ਅਕਾਲੀ ਦਲ ਸੀਟ ਤੈਅ ਨਹੀਂ ਕਰ ਪਾ ਰਿਹਾ। ਇਹਦੇ ਪਿੱਛੇ ਕਾਰਨ ਕੀ ਹੈ? ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦੀ ਲੁਧਿਆਣਾ ਵਾਲੀ ਸੀਟ ਤੇ ਪਹੁੰਚਾਂਗੇ। ਅੱਜ ਕਈ ਵੱਡੀਆਂ ਪੋਲੀਟੀਕਲ ਸਰਗਰਮੀਆਂ ਨੇ। ਹੁਣੇ-ਹੁਣੇ ਇੱਕ ਲੀਡਰ ਭਾਰਤੀ ਜਨਤਾ ਪਾਰਟੀ, ਹੁਣੇ-ਹੁਣੇ ਇੱਕ ਲੀਡਰ ਹੈ ਜਿਹੜਾ ਇੱਕ ਵੱਡਾ ਲੀਡਰ, ਉਹ ਸ਼ਾਮਲ ਹੋ ਗਿਆ aam aadmi ਪਾਰਟੀ 'ਚ। ਉਹਦਾ ਵਿਸਥਾਰ ਵੀ ਭਾਸਕਰ ਸਾਹਿਬ ਤੁਹਾਡੇ ਕੋਲੋਂ ਲਵਾਂਗੇ, ਪਰ ਪਹਿਲਾਂ ਬਿਕਰਮ ਮਜੀਠੀਆ ਦੀ ਗੱਲ ਕਰੀਏ। ਅਕਾਲੀ ਦਲ ਨੇ ਟਕਸਾਲੀ ਅਕਾਲੀ ਪਰਿਵਾਰਾਂ ਚੋਂ ਟਿਕਟਾਂ ਦਿੱਤੀਆਂ ਨੇ। ਹਾਲਾਂਕਿ ਮਹਿੰਦਰ ਸਿੰਘ ਕੇਪੀ ਟਕਸਾਲੀ ਕਾਂਗਰਸੀ ਨੇ, ਕਿਉਂਕਿ ਉਹਨਾਂ ਨੇ ਸ਼ਾਮਲ ਹੀ ਅਕਾਲੀ ਦਲ ਚੋਂ ਕੱਲ ਪਰਸੋਂ ਹੋਏ ਨੇ, ਕੱਲ ਹੋਏ ਨੇ। ਸਾਰੇ ਪਰਿਵਾਰ ਨਿਰੋਲ ਟਕਸਾਲੀ, ਫਿਰੋਜ਼ਪੁਰ ਤੋਂ ਲੈ ਕੇ ਸਾਰੀਆਂ ਸੀਟਾਂ ਤੇ। ਅਨਿਲ ਜੋਸ਼ੀ ਔਰ ਐਨ ਕੇ ਸ਼ਰਮਾ, ਐਨ ਕੇ ਸ਼ਰਮਾ ਵੀ ਅਕਾਲੀ ਨੇ ਪੁਰਾਣੇ ਸਮੇਂ ਤੋਂ, ਅਨਿਲ ਜੋਸ਼ੀ ਭਾਵੇਂ bjp ਦਾ ਦੇ ਨਾਲ ਉਹਨਾਂ ਦੀ ਬੈਕਗ੍ਰਾਉਂਡ ਹੈ, ਪਰ ਸਾਰੀਆਂ ਨਿਰੋਲ ਸੀਟਾਂ ਬਾਕੀ ਅਕਾਲੀ ਦਲ ਨੇ ਪੰਥਕ ਪਰਿਵਾਰਾਂ ਨਾਲ ਜੁੜੇ ਹੋਏ ਉਮੀਦਵਾਰਾਂ ਨੂੰ ਦਿੱਤੀਆਂ ਨੇ। ਹੁਣ ਬਿਕਰਮ ਮਜੀਠੀਆ ਖਡੂਰ ਸਾਹਿਬ ਤੋਂ ਨੰਬਰ ਇੱਕ ਤੇ ਆ, ਟਿਕਟ ਰੁਕੀ ਕਿਉਂ ਹੈ? ਕਿਉਂ ਨਹੀਂ ਅਕਾਲੀ ਦਲ ਬਿਕਰਮ ਮਜੀਠੀਆ ਨੂੰ ਟਿਕਟ ਦੇ ਰਿਹਾ?
ਵੈਸੇ ਜਦ ਅਕਾਲੀ ਦਲ ਨੇ ਆਪਣੀ ਪਹਿਲੀ ਲਿਸਟ ਜਾਰੀ ਕੀਤੀ ਸੀ ਨਾ, ਤੇ ਉਹਦੇ ਵਿੱਚ ਹਰਸਿਮਰਤ kaur badal ਉਹਨਾਂ ਦਾ ਨਾਂ ਨਹੀਂ ਹੋਣਾ। ਉਹ ਵੀ ਇੱਕ ਸਵਾਲ ਬਣਿਆ ਸੀਗਾ ਕਿ ਵੀ ਕੀ ਹਰਸਿਮਰਤ kaur badal ਉਹਨਾਂ ਬਠਿੰਡੇ ਤੋਂ ਇਲੈਕਸ਼ਨ ਲੜ ਰਹੇ ਨੇ? ਚਲੋ ਦੂਜੀ ਲਿਸਟ ਦੇ ਵਿੱਚ ਉਹਨਾਂ ਦਾ ਨਾਂ ਕੱਲ੍ਹ ਆ ਗਿਆ। ਹੁਣ ਤੀਜੀ ਲਿਸਟ, ਤੀਜੀ ਲਿਸਟ ਦੇ ਵਿੱਚ ਸਿਰਫ ਇੱਕ ਖਡੂਰ ਸਾਹਿਬ ਇਸ ਤਰ੍ਹਾਂ ਦੀ ਕਨਸਟੀਚੁਐਂਸੀ ਬਚੀ ਹੈ ਜਿੱਥੋਂ ਕੈਂਡੀਡੇਟ ਐਲਾਨਣਾ ਬਾਕੀ ਹੈ। ਔਰ ਜੇ ਪੂਰੀ ਤੇਰਾਂ ਦੀ ਤੇਰਾਂ ਸੀਟਾਂ ਦੀ ਗੱਲ ਕਰੀਏ ਤੇ ਅਕਾਲੀ ਦਲ ਤਿੰਨ ਸੀਟਾਂ ਦੇ ਉੱਤੇ ਸਟਰੋਂਗ ਨਜ਼ਰ ਆਉਂਦਾ ਸੀ, ਸਭ ਤੋਂ ਜ਼ਿਆਦਾ ਅੱਗੇ ਨਜ਼ਰ ਆਉਂਦਾ ਸੀ। ਦੋ ਸੀਟਾਂ ਤੇ ਉੱਥੇ ਹੀ ਹੈਗੀਆਂ, ਬਠਿੰਡਾ ਤੇ ਫਿਰੋਜ਼ਪੁਰ, ਤੇ ਤੀਜੀ ਖਡੂਰ ਸਾਹਿਬ, ਜਿਸ ਕਨਸਟੀਚੁਐਂਸੀ ਦੇ ਵਿੱਚ ਪੰਥਕ ਕਨਸਟੀਚੁਐਂਸੀ ਹੋਣ ਦੇ ਨਾਤੇ ਕਿਸੇ ਵੀ ਅਕਾਲੀ ਕੈਂਡੀਡੇਟ ਦਾ ਨਾਂ ਉੱਥੋਂ ਬੜਾ ਮਹੱਤਵ ਰੱਖਦਾ ਹੈ। ਇਸ ਸਾਰੀ ਗੱਲਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਉਹਦੇ ਐਲਾਨ ਕਰਨ ਦੇ ਵਿੱਚ ਕੀ ਦਿੱਕਤ ਆ ਰਹੀ ਹੈ, ਇਸਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਕਾਰਨ ਕਿ ਉੱਥੇ ਰਿਸ਼ਤੇਦਾਰੀਆਂ ਤੁਹਾਡੇ ਆੜੇ ਆ ਜਾਂਦੀਆਂ, ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਲੇ ਹੈਗੇ ਨੇ ਬਿਕਰਮ ਸਿੰਘ ਮਜੀਠੀਆ ਉਹਨਾਂ, ਔਰ ਉੱਥੇ ਜੀਜਾ ਜੀ ਵੀ ਉਹ ਵੀ ਟਿਕਟ ਦੇ ਕਲੇਮੈਂਟ ਹੈਗੇ ਨੇ ਆਦੇਸ਼ ਪ੍ਰਤਾਪ ਕੈਰੋਂ ਉਹਨਾਂ, ਔਰ ਤੀਜੇ ਕੈਂਡੀਡੇਟ ਦਾ ਨਾਂ ਉਸ ਕਨਸਟੀਚੁਐਂਸੀ ਦੇ ਵਿੱਚ ਚੱਲਦਾ ਪਿਆ ਵਿਰਸਾ ਸਿੰਘ ਵਲਟੋਹਾ ਉਹਨਾਂ ਦਾ। ਬਿਕਰਮ ਸਿੰਘ ਮਜੀਠੀਆ ਉਹਨਾਂ ਨਾਲ ਮੇਰੀ ਗੱਲ ਵੀ ਹੋਈ, ਸਿੱਧਾ ਸਵਾਲ ਸੀਗਾ ਕਿ ਕੀ ਤੁਸੀਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਦੇ ਵਿੱਚ ਇੰਟਰਸਟਿਡ ਹੈਗੇ ਹੋ? ਉਹਨਾਂ ਦਾ ਜਵਾਬ ਸੀਗਾ ਹਾਂ, ਮੈਂ ਇੰਟਰਸਟਿਡ ਹੈਗਾ, ਪਰ ਜੇ ਮੈਨੂੰ ਪਾਰਟੀ ਨੇ ਮੇਰੀ ਡਿਊਟੀ ਲਾਈ ਤੇ ਮੈਂ ਇਲੈਕਸ਼ਨ ਜ਼ਰੂਰ ਲੜੂੰਗਾ। ਇਸ ਗੱਲ ਤੋਂ ਇਹ ਤੇ ਸਾਫ਼ ਹੁੰਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਅਗਰ ਇੰਟਰਸਟਿਡ ਹੈਗੇ ਨੇ ਤੇ ਫਿਰ ਸੁਖਬੀਰ ਸਿੰਘ ਬਾਦਲ ਉਹਨਾਂ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਉੱਥੋਂ ਲੜਾਉਣ ਵਾਸਤੇ ਕਿਉਂ ਇੰਟਰਸਟਿਡ ਨਹੀਂ ਹੈਗੇ? ਕੀ ਉਹਨਾਂ ਦੇ ਉੱਤੇ ਕੋਈ ਦਬਾਅ ਹੈ? ਅੱਜ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀਗਾ ਸੁਖਬੀਰ ਸਿੰਘ ਬਾਦਲ ਉਹਨਾਂ ਦਾ, ਉਹਨਾਂ ਨੇ ਸੰਗਰੂਰ ਸੀਟ ਢੀਂਡਸਾ ਪਰਿਵਾਰ ਨੂੰ ਨਾ ਦੇਣ ਦੇ ਵਾਸਤੇ ਉਹਨਾਂ ਦੇ ਉੱਤੇ ਇੱਕ ਦਬਾਅ ਵਾਲੀ ਗੱਲ ਕੀਤੀ ਕਿ ਮੈਂ ਕਿਉਂਕਿ ਝੋਂਦਾ ਸਾਹਿਬ ਨੂੰ ਪਹਿਲੇ ਹੀ ਇੱਕ ਤਰੀਕੇ ਨਾਲ ਉਹਨਾਂ ਨੂੰ ਵਾਅਦਾ ਕਰ ਚੁੱਕਿਆ ਸੀਗਾ ਤੇ ਇਸ ਕਰਕੇ ਮੇਰੇ ਵਾਸਤੇ ਬੜਾ ਮੁਸ਼ਕਿਲ ਸੀਗਾ ਕਿ ਪਰਮਿੰਦਰ ਢੀਂਡਸਾ ਨੂੰ ਉੱਥੋਂ ਮੈਂ ਉਤਾਰਾਂ, ਉਹ ਵੀ ਖਾਸ ਕਰਕੇ ਆਪਣੀ ਜ਼ਬਾਨ ਦੇਣ ਤੋਂ ਬਾਅਦ ਮੁਕਰਨਾ, ਉਹ ਮੇਰਾ ਇੱਕ ਸੁਭਾਅ ਹੀ ਨਹੀਂ ਹੈਗਾ। ਫਿਰ ਕਹਿੰਦੇ ਮੈਂ ਝੋਂਦਾ ਸਾਹਿਬ ਨੂੰ ਪੁੱਛਿਆ ਕਿ ਵੀ ਹੁਣ ਤੁਸੀਂ ਵਿਡਰਾ ਕਰ ਜਾਓ ਜੇ ਕਰ ਸਕਦੇ ਹੋ ਤੇ ਆਪਾਂ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਨੂੰ ਉੱਥੋਂ ਐਡਜਸਟ ਕਰਦੇ ਨੇ, ਔਰ ਝੋਂਦਾ ਸਾਹਿਬ ਇਸ ਗੱਲ ਤੇ ਨਹੀਂ ਮੰਨੇ।
ਜੀ।
ਯਾਨੀ ਇਹ ਗੱਲ ਭਾਵੇਂ ਅਕਾਲੀ ਪੋਲਿਟਿਕਸ ਦੇ ਵਿੱਚ ਬਹੁਤੀ ਇੰਪੋਰਟੈਂਸ ਨਾ ਰੱਖਦੀ ਹੋਏ, ਲੇਕਿਨ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਇਹ ਗੱਲ ਕਹਿਣਾ ਕਿ ਮੈਂ ਵਾਅਦਾ ਕਰ ਚੁੱਕਿਆ ਸੀ, ਇਸ ਕਰਕੇ ਮੇਰੀ ਮਜਬੂਰੀ ਬਣ ਗਿਆ ਕਿ ਮੈਂ ਝੋਂਦਾ ਸਾਹਿਬ ਨੂੰ ਹੀ ਟਿਕਟ ਦੇਵਾਂ, ਔਰ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਨੂੰ ਮੈਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਸਿਚੁਏਸ਼ਨ ਨੂੰ ਤੁਸੀਂ ਅਗਰ ਖਡੂਰ ਸਾਹਿਬ ਨਾਲ ਮੈਚ ਕਰਕੇ ਦੇਖੋ, ਕਿਤੇ ਐਦਾਂ ਦਾ ਵਾਅਦਾ ਕੋਈ ਉਹਨਾਂ ਨੇ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨੂੰ ਤੇ ਕਰਤਾ, ਔਰ ਬਿਕਰਮ ਸਿੰਘ ਮਜੀਠੀਆ ਉਹਨਾਂ ਕਿਉਂਕਿ ਉਹ ਖੁਦ ਕਹਿ ਰਹੇ ਨੇ ਕਿ ਮੈਂ ਟਿਕਟ ਤੇ ਉੱਥੇ ਇਲੈਕਸ਼ਨ ਲੜਨ ਵਿੱਚ ਇੰਟਰਸਟਿਡ ਹੈਗਾ, ਉਸ ਤੋਂ ਬਾਵਜੂਦ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਖਡੂਰ ਸਾਹਿਬ ਛੱਡ ਕੇ ਬਾਕੀ ਖਡੂਰ ਸਾਹਿਬ ਛੱਡ ਕੇ ਬਾਕੀ ਸਾਰੀ ਸੀਟਾਂ ਦੇ ਉੱਤੇ ਟਿਕਟ ਐਲਾਨ ਦਾ ਮੈਨੂੰ ਲੱਗਦਾ ਹੈ ਤੇ ਪੇਚ ਫਸਿਆ ਹੋਇਆ। ਹਜੇ ਇੱਕ ਦਿਨ ਜਾਂ ਦੋ ਦਿਨ ਹੋਰ ਲੱਗਣਗੇ ਜਦ ਖਡੂਰ ਸਾਹਿਬ ਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਕੌਣ ਹੋਏਗਾ ਉਹਦੀ ਤਸਵੀਰ ਸਾਫ਼ ਹੋਏਗੀ। ਔਰ ਇੱਕ ਜਿਹੜਾ ਅਕਾਲੀ ਦਲ ਦਾ ਹੀ ਇੰਟਰਨਲ ਇੱਕ ਸੈਕਸ਼ਨ ਹੈਗਾ, ਉਹ ਵਿਰਸਾ ਸਿੰਘ ਵਲਟੋਹਾ ਉਹਨਾਂ ਦਾ ਨਾਂ ਵੀ ਸਮਝੌਤੇ ਦੇ ਕੈਂਡੀਡੇਟ ਦੇ ਤੌਰ ਤੇ, ਕਿਉਂਕਿ ਨਾ ਉਹਨਾਂ ਨੂੰ ਨਾ ਇਹਨਾਂ ਨੂੰ, ਤੇ ਆਪਾਂ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਕਿਉਂ ਨਾ ਅੱਗੇ ਤੋਰੀਏ, ਇਹ ਵੀ ਗੱਲਾਂ ਅਕਾਲੀ ਦਲ ਦੇ ਇੰਟਰਨਲ ਸਰਕਲ ਦੇ ਵਿੱਚ ਚੱਲੀਆਂ।
ਬਿਲਕੁਲ ਠੀਕ ਹੈ ਜੀ। ਸੋ aam aadmi ਪਾਰਟੀ ਦੇ ਵਿੱਚ ਵੀ ਲਾਲੀ ਮਜੀਠੀਆ ਔਰ ਉਹਨਾਂ ਦੇ ਭਰਾ ਜਦੋਂ ਦੇ ਗਏ ਨੇ, aam aadmi ਪਾਰਟੀ ਦੇ ਵੀ ਜਿਹੜੇ ਲੀਡਰ ਨੇ ਉਹਨਾਂ ਦੇ ਹੌਸਲੇ ਉੱਥੇ ਬੁਲੰਦ ਨੇ। ਹਾਲਾਂਕਿ ਜਿਹੜੇ ਭਾਜਪਾ ਹੈ ਉਹਨਾਂ ਨੇ ਵੀ ਇੱਕ ਸਾਬਕਾ ਵਿਧਾਇਕ ਅਕਾਲੀ ਬੈਕਗ੍ਰਾਉਂਡ ਵਾਲਾ ਉਸ ਪਰਿਵਾਰ ਚੋਂ ਟਿਕਟ ਦਿੱਤੀ ਹੈ ਮੀਆਂਵਿੰਡ। ਔਰ ਹੁਣ ਸਵਾਲ ਇਹ ਹੈ ਭਾਸਕਰ ਸਾਹਿਬ, ਅਗਰ ਬਿਕਰਮ ਮਜੀਠੀਆ ਨੂੰ ਉਤਾਰ ਦਿੱਤਾ ਜਾਂਦਾ ਹੈ, ਮੰਨ ਲਓ ਅਕਾਲੀ ਦਲ ਹਲਕਾ ਇੰਚਾਰਜਾਂ ਦੀ ਵਰਕਰਾਂ ਦੀ ਰਾਏ ਨਾਲ ਚੱਲਦਾ ਹੈ, ਕਿਉਂਕਿ ਸ਼ੁਰੂ 'ਚ ਹਰਸਿਮਰਤ ਕੌਰ ਬਾਦਲ ਦਾ ਨਾਮ ਵੀ ਐਲਾਨਿਆ ਨਹੀਂ ਗਿਆ, ਇਹ ਵੀ ਰਣਨੀਤੀ ਹੋ ਸਕਦੀ ਹੈ ਸੁਖਬੀਰ ਸਿੰਘ ਬਾਦਲ ਦੀ ਕਿ ਬਿਕਰਮ ਮਜੀਠੀਆ ਦੀ ਪੋਲੀਟੀਕਲ ਡਿਮਾਂਡ ਤਾਂ ਹੈ ਖਡੂਰ ਸਾਹਿਬ ਦੇ ਵਿੱਚ, ਥੋੜੀ ਜੀ ਥੋੜੀ ਜਿਹੀ ਇਹਦੇ ਤੇ ਡਿਬੇਟ ਹੋਵੇ, ਥੋੜੀ ਜਿਹੀ ਚਰਚਾ ਹੋਵੇ, ਥੋੜਾ ਰੁਕ ਕੇ ਨਾਮ ਐਲਾਨ ਦਿਆਂ ਤਾਂ ਕਿ ਇੱਕ ਦੋ ਵਾਰ ਭਾਸਕਰ ਸਾਹਿਬ ਵੀ ਐਨਾਲਿਸਿਸ ਕਰ ਲੈਣ। ਕਿਤੇ ਇਹ ਸੋਚ ਤਾਂ ਨਹੀਂ ਸੁਖਬੀਰ ਬਾਦਲ ਦੀ ਵੀ ਬਾਅਦ ਦੇ ਵਿੱਚ ਅਸੀਂ ਮਜੀਠੀਆ ਨੂੰ ਵੀ ਟਿਕਟ ਦੇਵਾਂਗੇ ਕਿਉਂਕਿ ਸਾਡਾ ਤਕੜਾ ਪੋਲੀਟੀਕਲ ਘੋੜਾ ਹੈ ਅਕਾਲੀ ਦਲ ਦਾ ਬਿਕਰਮ ਮਜੀਠੀਆ?
ਅੰਦਰ ਦੀ ਇਹ ਸੋਚ ਤੇ dalla ਸਾਹਿਬ ਹੋ ਸਕਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਅਕਸਰ ਜਦ ਉਹਨਾਂ ਦੀ ਭੈਣ ਜੀ ਹਰਸਿਮਰਤ kaur badal ਉਹਨਾਂ ਬਠਿੰਡੇ ਤੋਂ ਇਲੈਕਸ਼ਨ ਲੜਦੀ ਹੈ ਤੇ ਇਲੈਕਸ਼ਨ ਦੀ ਕਮਾਨ ਹਮੇਸ਼ਾ ਬਿਕਰਮ ਸਿੰਘ ਮਜੀਠੀਆ ਉਹਨਾਂ ਹੀ ਸਾਂਭਦੇ ਨੇ, ਔਰ ਸ਼ਾਇਦ ਇਹੀ ਕਾਰਨ ਹੈਗਾ ਕਿ ਪ੍ਰਧਾਨ ਜੀ ਚਾਹੁੰਦੇ ਨੇ ਕਿ ਤੁਸੀਂ ਹਰਸਿਮਰਤ kaur ਉਹਨਾਂ ਦੀ ਸੀਟ ਦੇ ਉੱਤੇ ਪੂਰਾ ਧਿਆਨ ਦਿਓ। ਜੇ ਉਹ ਆਪ ਇਲੈਕਸ਼ਨ ਲੜਨਗੇ ਤੇ ਇਹ ਗੱਲ ਤੇ ਸਾਫ਼ ਹੈ ਕਿ ਫਿਰ ਬਿਕਰਮ ਸਿੰਘ ਮਜੀਠੀਆ ਉਹਨਾਂ ਹਰ ਬਠਿੰਡੇ ਦੇ ਵਿੱਚ ਬਹੁਤਾ ਦਖਲ ਕਹੀਏ ਜਾਂ ਫਿਰ ਉੱਥੇ ਬਹੁਤਾ ਪ੍ਰਭਾਵ ਜਾਂ ਉੱਥੇ ਕੰਮ ਜਾਂ ਡਟ ਕੇ ਉੱਥੇ ਡਟਣਗੇ ਨਹੀਂ। ਇਹ ਇੱਕ ਕਾਰਨ ਤੇ ਹੋ ਸਕਦਾ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਟਿਕਟ ਨਾ ਦੇਣ ਦਾ, ਪਰ ਉਹ ਚੀਜ਼ ਤਦ ਹੋਰ ਵੀ ਜ਼ਿਆਦਾ ਇੰਪੋਰਟੈਂਸ ਰੱਖਦੀ ਹੈ ਕਿ ਜਦ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਇਹ ਗੱਲ ਕਹਿੰਦੇ ਨੇ ਕਿ ਮੈਂ ਚਾਹੁੰਦਾ ਉੱਥੇ ਇਲੈਕਸ਼ਨ ਲੜਨਾ, ਲੇਕਿਨ ਕਿਸੇ ਨੂੰ ਕੋਈ ਜ਼ਬਰਦਸਤੀ ਤੇ ਨਹੀਂ ਕਹਿ ਸਕਦੇ ਨਾ ਕਿ ਦੂਜੀ ਸੀਟ ਦੇ ਉੱਤੇ ਤੁਸੀਂ ਕੰਮ ਕਰੋ, ਇਸ ਕਰਕੇ ਤੁਹਾਨੂੰ ਤੀਜੀ ਸੀਟ ਨਹੀਂ ਦੇ ਰਹੇ ਜਾਂ ਤੁਹਾਡੀ ਸੀਟ ਨਹੀਂ ਦੇ ਰਹੇ। ਇਹ ਇੱਕ ਸਵਾਲ ਹੈਗਾ, ਲੇਕਿਨ ਅੰਦਰ ਦੀ ਗੱਲ ਇਹ ਵੀ ਲੱਗਦੀ ਹੈ ਕਿ ਕਈ ਵਾਰ ਜੀਜਾ ਤੇ ਸਾਲੇ ਦੇ ਵਿੱਚ ਬੰਦਾ ਫਸਦਾ ਹੈ ਨਾ, ਤੇ ਫਿਰ ਸਵਾਲ ਜਾਂ ਫਿਰ ਉਸ ਜਵਾਬ ਨੂੰ ਲੱਭਣਾ ਔਖਾ ਹੁੰਦਾ ਹੈ। ਤੇ ਇਸ ਕਰਕੇ ਆਪਾਂ ਵਿਲਟਾ ਵਿਰਸਾ ਸਿੰਘ ਵਲਟੋਹਾ ਦਾ ਵੀ ਨਾਂ ਤੋਰ ਰਹੇ ਹਾਂ ਕਿ ਨਾ ਜੀਜਾ ਨੂੰ ਨਾ ਸਾਲੇ ਨੂੰ, ਤੇ ਫਿਰ ਵਿਰਸਾ ਸਿੰਘ ਵਲਟੋਹਾ ਜੀ ਤੁਸੀਂ ਆ ਜਾਓ। ਤੇ ਕਿਉਂਕਿ ਇੱਕ ਪਰਿਵਾਰ ਦੇ ਵਿੱਚ ਐਦਾਂ ਦਾ ਡਿਸੀਜਨ ਲੈਣਾ, ਭਾਵੇਂ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਅਕਾਲੀ ਦਲ ਦੇ ਮੁਖੀ ਨੇ, ਲੇਕਿਨ ਫਿਰ ਵੀ ਦੋ ਰਿਸ਼ਤੇਦਾਰਾਂ ਤੋਂ ਚੁਣਨਾ ਇੱਕ ਨੂੰ ਔਖਾ ਹੁੰਦਾ ਡਿਸੀਜਨ। ਔਰ ਇਸ ਔਖੇ ਡਿਸੀਜਨ ਨੂੰ ਖਾਸ ਕਰਕੇ ਤਦ ਜਦ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਹੁਣ ਨਹੀਂ ਰਹੇ, ਕਿਉਂਕਿ ਇਸ ਤਰ੍ਹਾਂ ਦੇ ਇੰਪੋਰਟੈਂਟ ਫੈਸਲੇ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪ ਲੈਣੇ।
ਬਿਲਕੁਲ ਠੀਕ ਹੈ ਜੀ। ਉਂਝ ਮਜੀਠੀਆ ਪਰਿਵਾਰ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਦਖਲ ਹੈ ਬਹੁਤ ਪੁਰਾਣਾ ਹੈ ਔਰ ਇੱਕ ਟਕਸਾਲੀ ਪਰਿਵਾਰ ਹੈ ਜਿਹੜਾ ਉਹ ਵੱਡਾ ਦਾਅਵਾ ਤਾਂ ਆਪਣਾ ਰੱਖਦਾ। ਪਰ ਮੈਂ ਜਿਹੜੀਆਂ ਸੀਟਾਂ ਦਿੱਤੀਆਂ ਨੇ ਸੁਖਬੀਰ ਸਿੰਘ ਬਾਦਲ ਨੇ, ਜਿਵੇਂ ਸੋਹਣ ਸਿੰਘ ਠੰਡਲ ਉਹਨਾਂ ਨੂੰ ਦਿੱਤੀ, ਜੋਰਾ ਸਿੰਘ ਮਾਨ ਉਹਨਾਂ ਦੇ ਪੁੱਤਰ ਬੌਬੀ ਦਿਓਲ ਨੂੰ, ਬੌਬੀ ਮਾਨ ਨੂੰ ਦਿੱਤੀ, ਜਿਹੜੇ ਕਿ ਨੋਨੀ ਮਾਨ ਦੇ ਭਰਾ ਨੇ। ਸੋ ਭਾਸਕਰ ਸਾਹਿਬ, ਸਾਰੀਆਂ ਸੀਟਾਂ ਲਗਭਗ ਮੈਂ ਦੇਖ ਰਿਹਾ ਸ਼੍ਰੋਮਣੀ ਅਕਾਲੀ ਦਲ ਨੇ ਹਰ ਜਗ੍ਹਾ ਤੇ ਟਕਸਾਲੀ ਪਰਿਵਾਰਾਂ ਦੇ ਵਿੱਚ ਹੀ ਟਿਕਟਾਂ ਗਈਆਂ ਨੇ ਜਿਹੜੇ ਲੰਮਾ ਸਮਾਂ ਅਕਾਲੀ ਦਲ ਦੇ ਨਾਲ ਪਰਿਵਾਰ ਜੁੜੇ ਰਹੇ ਨੇ। ਭਾਵੇਂ ਪ੍ਰੋਫੈਸਰ ਚੰਦੂ ਮਾਜਰਾ ਦਾ ਪਰਿਵਾਰ ਹੈ, ਭਾਵੇਂ ਇੱਕ ਵਾਰੀ ਚੰਦੂ ਮਾਜਰਾ ਜਥੇਦਾਰ ਟੌਹੜਾ ਉਹਨਾਂ ਦੇ ਨਾਲ ਚਲੇ ਗਏ, ਸਰਬ ਹਿੰਦ ਅਕਾਲੀ ਦਲ ਦਾ ਹਿੱਸਾ ਬਣ ਕੇ ਚੋਣ ਵੀ ਲੜੇ। ਲਗਭਗ ਸਾਰੇ ਹੀ ਅਕਾਲੀ ਟਕਸਾਲੀ ਪਰਿਵਾਰ ਨੇ। ਔਰ ਟਾਰਗੇਟ ਅਕਾਲੀ ਦਲ ਦਾ ਇਹ ਹੈ ਕਿ ਅਸੀਂ ਵੀਹ ਸੌ ਬਾਈ ਦੇ ਵਿੱਚ ਅਠਾਰਾਂ ਪੁਆਇੰਟ ਚਾਰ ਪਰਸੈਂਟ ਵੋਟਾਂ ਹਾਸਲ ਕੀਤੀਆਂ, ਜੋ ਮੈਨੂੰ ਲੱਗਦਾ ਸਭ ਤੋਂ ਘੱਟ ਸੀ ਸ਼੍ਰੋਮਣੀ ਅਕਾਲੀ ਦਲ ਲਈ। ਔਰ ਜਦੋਂ ਪਾਰਲੀਮੈਂਟ ਦੀ ਗੱਲ ਕਰਦੇ ਹਾਂ, ਜੇ ਅਸੀਂ ਪਿਛਲੀਆਂ ਪਾਰਲੀਮੈਂਟਾਂ ਦੇਖੀਏ ਭਾਸਕਰ ਸਾਹਿਬ, ਮੈਂ ਅੰਕੜੇ ਲਿਖ ਕੇ ਰੱਖੇ ਨੇ, ਦੋ ਹਜ਼ਾਰ ਨੌ ਚ ਅਕਾਲੀ ਦਲ ਨੂੰ ਤੇਤੀ ਦਸ਼ਮਲਵ ਨੌ ਪਰਸੈਂਟ, ਚੌਂਤੀ ਪਰਸੈਂਟ ਵੋਟ ਪਈ।
ਦੋ ਹਜ਼ਾਰ ਚੌਦਾਂ ਚ ਉਹਨਾਂ ਦੀ ਥੋੜੀ ਜਿਹੀ ਘਟੀ ਛੱਬੀ ਦਸ਼ਮਲਵ ਚਾਰ ਪਰਸੈਂਟ ਔਰ ਉੱਨੀ ਚ ਫੇਰ ਵੱਧ ਗਈ। ਉੱਨੀ ਚ ਅਕਾਲੀ ਦਲ ਫਿਰ ਸਤਾਈ ਦਸ਼ਮਲਵ ਅੱਠ ਪਰਸੈਂਟ ਆ ਗਿਆ। ਸੋ ਹੁਣ ਅਕਾਲੀ ਦਲ ਅਠਾਰਾਂ ਪੁਆਇੰਟ ਚਾਰ ਤੇ ਸੀ ਵਿਧਾਨ ਸਭਾ ਦੀਆਂ ਚੋਣਾਂ 'ਚ, ਪਰ ਜਦੋਂ ਇਕੱਲੇ ਚੋਣ ਲੜਦਾ ਅਕਾਲੀ ਦਲ, ਅਗਰ ਅਕਾਲੀ ਦਲ ਛੱਬੀ ਸਤਾਈ ਪਰਸੈਂਟ ਵੋਟਾਂ ਵਾਪਸ ਰਿਵਾਈਵ ਕਰ ਗਿਆ, ਗੇਨ ਕਰ ਗਿਆ, ਇਹ ਟਾਰਗੇਟ ਅਕਾਲੀ ਦਲ ਦਾ ਹੋ ਸਕਦਾ ਜਿਸ ਤਰ੍ਹਾਂ ਨਾਲ ਟਕਸਾਲੀ ਪਰਿਵਾਰਾਂ ਚੋਂ ਟਿਕਟਾਂ ਦਿੱਤੀਆਂ ਨੇ ਕਿ ਸੁਨੇਹਾ ਇਹ ਜਾਵੇ ਕਿ ਅਕਾਲੀ ਦਲ ਉਹਨਾਂ ਪਰਿਵਾਰਾਂ ਨੂੰ ਹੀ ਮੈਦਾਨ 'ਚ ਉਤਾਰ ਰਿਹਾ ਜਿਹੜੇ ਮੁੱਢੋਂ ਅਕਾਲੀ ਨੇ ਜਾਂ ਅਸਲੀ ਅਕਾਲੀ ਨੇ, ਤੇ ਅਕਾਲੀ ਵੋਟਰ ਹੈ ਜਿਹੜਾ ਉਹ ਡਿਫਲੈਕਟ ਨਾ ਹੋਵੇ, ਅਕਾਲੀ ਵੋਟਰ ਇੱਧਰ ਉੱਧਰ ਜਾਵੇ ਨਾ। ਇਹ ਰਣਨੀਤੀ ਸੁਖਬੀਰ ਬਾਦਲ ਦੀ ਕੀ ਰਿਵਾਈਵ ਕਰ ਸਕਦੀ ਹੈ ਅਕਾਲੀ ਦਲ ਨੂੰ? ਕਿਉਂਕਿ ਦੇਖੋ ਜਿਹੜੀ aam aadmi ਪਾਰਟੀ ਹੈ, aam aadmi ਪਾਰਟੀ ਨੂੰ ਵਿਧਾਨ ਸਭਾ 'ਚ ਬਿਆਲੀ ਪਰਸੈਂਟ ਮਿਲੀਆਂ, ਉਹਨਾਂ ਨੇ ਆਪਣਾ ਵੋਟ ਸ਼ੇਅਰ ਬਚਾਉਣਾ ਹੈ। ਕਾਂਗਰਸ ਨੇ ਵੀ ਆਪਣਾ ਵੋਟ ਸ਼ੇਅਰ ਬਚਾਉਣਾ ਹੈ। ਉਹਨਾਂ ਨੂੰ ਪਿਛਲੀਆਂ ਪਾਰਲੀਮੈਂਟ ਦੀਆਂ ਚੋਣਾਂ ਦੇਖ ਲਈਏ ਤੇ ਵਾਹਵਾ ਵੋਟ ਮਿਲਿਆ। ਭਾਵੇਂ ਜਿਹੜੀ ਜਿਹੜੀ ਕਾਂਗਰਸ ਪਾਰਟੀ ਹੈ ਦੇਖੋ ਉਹਨੂੰ ਕੋਈ ਬਹੁਤਾ ਜ਼ਿਆਦਾ, ਉਹਨੂੰ ਵੀ ਬਾਈ ਤੇਈ ਪਰਸੈਂਟ ਵੋਟ ਸ਼ੇਅਰ ਹੀ ਮਿਲਿਆ ਬਾਈ ਦੇ ਵਿੱਚ। ਕਾਂਗਰਸ ਲਈ ਵੀ ਆਪਣਾ ਵੋਟ ਸ਼ੇਅਰ ਰਿਵਾਈਵ ਕਰਨਾ ਇੱਕ ਚੁਣੌਤੀ ਰਹੇਗੀ। ਅਕਾਲੀ ਦਲ ਦੀ ਸੰਭਾਵਨਾ ਜਦੋਂ ਪੰਥਕ ਮੁੱਦਿਆਂ ਤੇ ਅਕਾਲੀ ਦਲ ਵਾਪਸ ਮੁੜਿਆ, ਭਾਵੇਂ ਇਕੱਲਾ ਲੜ ਰਿਹਾ ਅਕਾਲੀ ਦਲ।
ਦੇਖੋ, ਜਿੱਥੇ ਤੱਕ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਨਾ dalla ਸਾਹਿਬ, ਦੋ ਹਜ਼ਾਰ ਬਾਈ ਇੱਕ ਐਕਸੈਪਸ਼ਨ ਹੈਗੀ ਹੈ ਜਦ ਲੋਕਾਂ ਨੇ ਸਾਰੀ ਰਿਵਾਇਤੀ ਪਾਰਟੀਆਂ ਨੂੰ ਠੁਕਰਾ ਕੇ ਇੱਕ ਨਵੀਂ ਪਾਰਟੀ ਦੇ ਉੱਤੇ ਵਿਸ਼ਵਾਸ ਜ਼ਾਹਿਰ ਕੀਤਾ। ਉਹ ਸਿਚੁਏਸ਼ਨ ਹੁਣ ਚੇਂਜ ਹੋ ਚੁੱਕੀ ਹੈ। ਅੱਜ ਅਸੀਂ ਇਹ ਗੱਲ ਕਹੀਏ ਕਿ ਹਾਂ, ਸਿਚੁਏਸ਼ਨ ਚੇਂਜ ਤੇ ਇਹ ਹੋਈ ਹੈ ਕਿ ਜਿਹੜੀ ਨਵੀਂ ਪਾਰਟੀ ਬਣੀ ਹੈ ਉਹਦੀ ਵੀ ਐਂਟੀ ਇਨਕੰਬੈਂਸੀ ਦੋ ਸਾਲਾਂ ਦੇ ਵਿੱਚ ਆਈ ਜਾਂਦੀ ਹੁੰਦੀ ਹੈ, ਪਰ ਇਹ ਵੀ ਗੱਲ ਨਹੀਂ ਸਮਝ ਆਉਂਦੀ ਕਿ ਉਸ ਜਿਹੜੀ ਨਵੀਂ ਪਾਰਟੀ ਜਿਹਦੀ ਅੱਜ ਬਾਨਵੇਂ ਐਮਐਲਏਆਂ ਦੀ ਸਰਕਾਰ ਹੈਗੀ ਹੈ, ਉਸ ਸਰਕਾਰ ਦੇ ਵਿੱਚੋਂ ਲੋਕਾਂ ਦਾ ਵਿਸ਼ਵਾਸ ਇੰਨਾ ਉੱਠ ਜਾਏਗਾ ਕਿ ਹੁਣ ਉਹ ਫੇਰ ਰਿਵਾਇਤੀ ਪਾਰਟੀਆਂ ਵੱਲ ਜਾਣਗੇ। ਇਹ ਸਿਚੁਏਸ਼ਨ ਸਮਝ ਪਾਉਣਾ ਥੋੜ੍ਹਾ ਜਿਹਾ ਹਜੇ ਔਖਾ ਹੈਗਾ, ਕਿਉਂਕਿ ਇਹ ਗੱਲ ਜ਼ਮੀਨੀ ਪੱਧਰ ਤੇ ਨਹੀਂ ਨਜ਼ਰ ਆ ਰਹੀ ਕਿ ਲੋਕਾਂ ਨੇ ਹੁਣ ਬਿਲਕੁਲ ਹੀ ਵਿਸ਼ਵਾਸ aam aadmi ਪਾਰਟੀ ਤੋਂ ਖੋ ਕੇ ਹੁਣ ਉਹੀ ਰਿਵਾਇਤੀ ਪਾਰਟੀਆਂ ਜਿਨ੍ਹਾਂ ਨੂੰ ਰਿਜੈਕਟ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਨਵੀਂ ਸਰਕਾਰ ਬਣਾਈ ਸੀ, ਉੱਥੇ ਵਾਪਸ ਚਲੇ ਗਏ ਹੁਣ। ਲੇਕਿਨ ਅਕਾਲੀ ਦਲ ਦੀ ਗੱਲ ਤੁਸੀਂ ਸ਼ੁਰੂ ਕੀਤੀ ਹੈ, ਅਕਾਲੀ ਦਲ ਵਾਸਤੇ ਬਹੁਤ ਇੰਪੋਰਟੈਂਟ ਹੈ ਕਿ ਉਹ ਪੰਥਕ ਪਾਰਟੀ ਦੇ ਤੌਰ ਤੇ ਅੱਗੇ ਵਧੇ। ਜਦ ਮੈਂ ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਇੱਕ ਮੀਡੀਆ ਹਾਊਸ ਨੂੰ ਦਿੱਤੇ ਹੋਏ ਇੰਟਰਵਿਊ ਨੂੰ ਸੁਣ ਰਿਹਾ ਸੀਗਾ ਤੇ ਉਹ ਕਹਿੰਦੇ ਨੇ ਕਿ ਵੀ ਅਕਾਲੀ ਦਲ ਹੁਣ ਮੁੱਦਿਆਂ ਦੀ ਰਾਜਨੀਤੀ ਕਰੇਗਾ, ਜਿਹੜੀ ਵੀ ਨੈਸ਼ਨਲ ਪਾਰਟੀ ਹੈਗੀ ਹੈ। ਔਰ ਜਦ ਉਹਨਾਂ ਨੂੰ ਖਾਸ ਤੌਰ ਤੇ ਇਹ ਸਵਾਲ ਪੁੱਛਿਆ ਗਿਆ ਕਿ ਤੁਹਾਡਾ ਭਾਜਪਾ ਦੇ ਨਾਲ ਅਲਾਈਅੰਸ ਕਿਉਂ ਨਹੀਂ ਹੋਇਆ, ਕਹਿੰਦੇ ਉਹ ਨੰਬਰਾਂ ਦੀ ਗੱਲ ਕਰਦੇ ਸੀ, ਅਸੀਂ ਮੁੱਦਿਆਂ ਦੀ ਗੱਲ ਕਰਦੇ ਸੀ, ਔਰ ਅਕਾਲੀ ਦਲ ਨੇ ਇਹ ਫੈਸਲਾ ਕੀਤਾ ਕਿ ਅਸੀਂ ਮੁੱਦਿਆਂ ਦੇ ਉੱਤੇ ਖੜੇ ਰਵਾਂਗੇ, ਭਾਵੇਂ ਹੁਣ ਬੰਦੀ ਸਿੰਘਾਂ ਦੇ ਮੁੱਦੇ ਦੇ ਮੁੱਦੇ ਜਾਂ ਫਿਰ ਉਹ ਤਮਾਮ ਪੰਥਕ ਮੁੱਦੇ, ਉਹਨਾਂ ਦੇ ਉੱਤੇ ਹੁਣ ਅਕਾਲੀ ਦਲ ਨੇ ਡਟ ਕੇ ਲੜਨ ਦਾ ਤੇ ਖੜਨ ਦਾ ਫੈਸਲਾ ਕੀਤਾ। ਐਦਾਂ ਦੇ ਆਧਾਰ ਦੇ ਉੱਤੇ ਦੇਖੋ, ਅਕਾਲੀ ਦਲ ਦੇ ਇਸ ਡਿਸੀਜਨ ਦਾ ਲੋਕਾਂ ਦੇ ਵਿੱਚ ਇੱਕ ਚੰਗਾ ਸੰਦੇਸ਼ ਗਿਆ ਸੀ, ਕਿਉਂਕਿ ਅਕਾਲੀ ਦਲ ਦਾ ਇਤਿਹਾਸ ਰਿਹਾ ਕਿ ਉਹ ਪੰਥਕ ਮੁੱਦੇ ਦੇ ਉੱਤੇ ਹਮੇਸ਼ਾ ਲੜਦੇ ਰਹੇ ਨੇ। ਉਹ ਤੇ ਮੋਗਾ ਦੀ ਉਸ ਰੈਲੀ ਨੂੰ ਯਾਦ ਕਰੋ ਜਿਹਦੇ ਵਿੱਚ ਅਕਾਲੀ ਦਲ ਨੇ ਆਪਣੇ ਆਪ ਨੂੰ punjabi ਪਾਰਟੀ, ਯਾਨੀ ਪੰਜਾਬੀਆਂ ਦੀ ਪਾਰਟੀ ਦੇ ਤੌਰ ਤੇ ਅੱਗੇ ਵਧਾਇਆ ਸੀ। ਔਰ ਜਦ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਉਸ ਇੰਟਰਵਿਊ ਨੂੰ ਵੀ ਦੇਖੋ ਜਿਹੜਾ ਅੱਜ ਨਸ਼ਰ ਹੋਇਆ, ਉਹਦੇ ਵਿੱਚ ਉਹ ਕਹਿੰਦੇ ਨੇ ਕਿ punjabi ਇੱਕ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ, ਫਿਰ ਦੂਜੇ ਉਸੇ ਸਾਹ ਦੇ ਵਿੱਚ ਉਹ ਇਹ ਵੀ ਕਹਿੰਦੇ ਨੇ ਕਿ ਪੰਜਾਬੀਆਂ ਦੀ ਵੀ ਪਾਰਟੀ ਹੈ। ਫਿਰ ਜਦ ਕਹਿੰਦੇ ਨੇ ਕਿ ਪੰਥਕ ਮੁੱਦਿਆਂ ਦੇ ਉੱਤੇ ਆਪਾਂ ਖੜੇ ਹੋਣਗੇ, ਫਿਰ ਕਹਿੰਦੇ ਨੇ ਪੰਜਾਬੀਆਂ ਦੇ ਮੁੱਦੇ ਦੇ ਉੱਤੇ ਵੀ ਆਪਾਂ ਖੜੇ ਹੋਣਗੇ। ਹਜੇ ਤੱਕ ਸ਼ਾਇਦ ਡਿਸੀਜਨ ਉਹ ਨਹੀਂ ਲੈ ਪਾਏ ਸੁਖਬੀਰ ਸਿੰਘ ਬਾਦਲ ਕਿ ਆਪਾਂ ਪੰਥਕ ਮੁੱਦਿਆਂ ਦੀ ਹੀ ਸਿਰਫ ਗੱਲ ਕਰਨੀ ਹੈ ਜਾਂ ਪੂਰੇ ਪੰਜਾਬੀਆਂ ਦੇ ਮੁੱਦੇ ਦੀ ਗੱਲ ਕਰਨੀ ਹੈ। ਜੇ ਕਿਤੇ ਪੰਥਕ ਮੁੱਦਿਆਂ ਦੇ ਉੱਤੇ ਆਪਾਂ ਤੁਰ ਗਏ ਤੇ ਪੰਜਾਬੀ ਸਾਰੇ, ਕਿਉਂਕਿ ਪੰਜਾਬੀ ਤੇ ਸਾਰਿਆਂ ਦਾ ਪੰਜਾਬ ਹੈਗਾ, ਪੰਜਾਬ ਦੇ ਵਿੱਚ ਹੋਰ ਵੀ ਰਿਲੀਜਨ ਵੀ ਹੈਗੇ ਨੇ, ਪਰ ਜਦ ਤੁਸੀਂ ਇੱਕ ਧਿਰ ਨਾਲ ਜੁੜ ਜਾਂਦੇ ਹੋ ਤੇ ਤੁਹਾਨੂੰ ਹੁਣ ਦੋ ਪਿਛਲੇ ਪੱਚੀ ਸਾਲਾਂ ਦੇ ਵਿੱਚ ਬਹੁਤ ਸਾਰੀ ਪੰਥਕ ਪਾਰਟੀਆਂ ਬਣੀਆਂ। ਈਵਨ ਗੁਰਸ਼ਰਨ ਸਿੰਘ ਤੋੜਾ ਉਹਨਾਂ ਵੀ ਅਲੱਗ ਅਲੱਗ ਹੋਏ ਸੀਗੇ, ਉਹਨਾਂ ਨੂੰ ਵੀ ਸਿਆਸੀ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਹੁੰਗਾਰਾ ਨਹੀਂ ਮਿਲਿਆ। ਔਰ ਉਸ ਤੋਂ ਇਲਾਵਾ ਰਵੀ ਇੰਦਰ ਉਹਨਾਂ ਨੇ ਅਕਾਲੀ ਦਲ ਉੱਨੀ ਸੌ ਵੀਹ ਬਣਾਇਆ ਸੀਗਾ, ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਵੀ ਬਣਾਇਆ, ਔਰ ਉਸ ਤੋਂ ਇਲਾਵਾ ਇਹ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਨੇ ਵੀ ਆਪਣੀ ਅਕਾਲੀ ਦਲ ਲੌਂਗੋਵਾਲ ਬਣਾਇਆ ਸੀਗਾ। ਯਾਨੀ ਉਹ ਸਾਰੀ ਪਾਰਟੀਆਂ ਨੂੰ ਕੋਈ ਬਹੁਤਾ ਹੰਗਾਰਾ ਨਹੀਂ ਮਿਲਿਆ ਔਰ ਉਹ ਤਮਾਮ ਪਾਰਟੀਆਂ ਹਮੇਸ਼ਾ ਪੰਥਕ ਮੁੱਦਿਆਂ ਦੇ ਉੱਤੇ ਲੜਦੀ ਸੀਗੀ। ਯਾਨੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਇਸ ਗੱਲ ਤੇ ਸੋਚਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਕਿ ਜੇ ਆਪਾਂ ਸਿਰਫ ਪੰਥਕ ਮੁੱਦਿਆਂ ਨੂੰ ਕਰੀਏ ਤੇ ਕਿਤੇ ਉਹਨਾਂ ਪਾਰਟੀਆਂ ਵਰਗਾ ਅਸੀਂ ਵੀ ਰਿਜੈਕਟ ਨਾ ਹੋ ਜਾਈਏ। ਤੇ ਇਸ ਕਰਕੇ ਉਹ ਉਸੀ ਸਾਹ ਦੇ ਵਿੱਚ ਪੰਜਾਬੀਆਂ ਦੀ ਵੀ ਗੱਲ ਕਰਦੇ ਨੇ ਤੇ ਪੰਥਕ ਮੁੱਦਿਆਂ ਦੀ ਵੀ ਗੱਲ ਕਰਦੇ ਨੇ। ਹੁਣ ਪੰਥਕ ਮੁੱਦਿਆਂ ਦੀ ਹੀ ਗੱਲ ਕਰੀਏ ਤੇ ਸੰਗਰੂਰ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੂੰ ਉਮੀਦਵਾਰ ਬਣਾਇਆ ਸੀਗਾ। ਹੁਣ ਇਸ ਤੋਂ ਜ਼ਿਆਦਾ ਇਸ ਤੋਂ ਜ਼ਿਆਦਾ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਜੇ ਆਪਣੀ ਰਣਨੀਤੀ ਜਾਂ ਆਈਡੀਓਲੋਜੀ ਨੂੰ ਦਰਸਾਉਣਾ ਹੋਵੇ ਤੇ ਕੀ ਗੱਲ ਹੈਗੀ ਹੈ? ਸਭ ਤੋਂ ਲਾਸਟ ਦੇ ਵਿੱਚ ਰਹੇ, ਛੇ ਪਰਸੈਂਟ ਵੋਟ ਮਿਲੀ ਉਹਨਾਂ ਨੂੰ ਸੰਗਰੂਰ ਬਾਈ ਇਲੈਕਸ਼ਨ ਦੇ ਵਿੱਚ। ਔਰ ਉਸ ਤੋਂ ਬਾਅਦ ਜੇ ਜਲੰਧਰ ਬੀਜੇਪੀ ਇਲੈਕਸ਼ਨ ਹੁੰਦੇ ਨੇ, ਉਹਦੇ ਵਿੱਚ ਉਹਨਾਂ ਨੂੰ ਭਾਵੇਂ bjp ਤੋਂ ਉੱਤੇ ਵੋਟ ਮਿਲੀ, ਲੇਕਿਨ ਉਹ ਵੋਟ ਐਨੇ ਨਹੀਂ ਸੀ ਕਿ ਜਿੱਤ ਦੇ ਤੁਸੀਂ ਨੇੜੇ ਵੀ ਜਾ ਸਕੋ।
ਬਿਲਕੁਲ ਜੀ,
ਪਰ ਅੱਜ ਅਕਾਲੀ ਦਲ ਦਾ bjp ਦੇ ਨਾਲ ਨਾ ਅਲਾਈਅੰਸ ਹੋਣਾ ਔਰ ਉਹਦੇ ਉੱਤੇ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਇਹ ਗੱਲ ਕਹਿਣਾ ਕਿ ਉਹ ਨੰਬਰ ਦੀ ਗੱਲ ਕਰਦੇ ਸੀ, ਅਸੀਂ ਮੁੱਦਿਆਂ ਦੀ ਗੱਲ ਕਰਦੇ ਆ ਔਰ ਅਸੀਂ ਫੈਸਲਾ ਲਿੱਤਾ ਹੈ, ਨੰਬਰ ਸਾਡੇ ਵਾਸਤੇ ਇੰਪੋਰਟੈਂਟ ਨਹੀਂ ਹੈ, ਲੋਕਾਂ ਦਾ ਦਿਲ ਜਿੱਤਣਾ, ਲੋਕਾਂ ਦੇ ਦਿਲ ਨੂੰ ਅਸੀਂ ਜਿੱਤ ਲਿਆ ਤੇ ਅਸੀਂ ਇਲੈਕਸ਼ਨ ਜਿੱਤ ਜਾਵਾਂਗੇ, ਭਾਵੇਂ ਇੱਕ ਸੀਟ ਜਿੱਤੀਏ ਦੋ ਜਿੱਤੀਏ।
ਇਹ ਗੱਲ ਜਿਹੜੀ ਆਈ ਹੈ ਇਹ ਬੜੀ ਚਰਚਾ ਦੇ ਵਿੱਚ ਹੈ। ਕਹਿੰਦੇ ਸੁਖਬੀਰ ਬਾਦਲ ਉਹਨਾਂ ਨੂੰ ਸੰਪਰਕ ਕੀਤਾ ਸੀ ਅਮਿਤ ਸ਼ਾਹ ਉਹਨਾਂ ਦੀ ਟੀਮ ਨੇ ਜਾਂ bjp ਨੇ, ਔਰ ਇਨਕਾਰ ਅਕਾਲੀ ਦਲ ਵੱਲੋਂ ਕੀਤਾ ਗਿਆ। ਸੁਖਬੀਰ ਬਾਦਲ ਆਪਣੇ ਮੂੰਹੋਂ ਮੰਨੇ ਕਿ ਉਹ ਸੀਟਾਂ ਦੀ ਗੱਲ ਕਰ ਰਹੇ ਸੀ, ਮੈਂ ਮੁੱਦਿਆਂ ਦੀ। ਥੋੜਾ ਜਿਹਾ ਵਿਸਥਾਰ ਦਈਓ, ਇੱਕ ਅੱਧੇ ਮਿੰਟ ਦੇ ਵਿੱਚ ਇਹ ਗੱਲ ਨੂੰ ਨਿਬੇੜੀਏ।
ਜੀ ਬਿਲਕੁਲ, ਉਹਨਾਂ ਨੇ ਇਹ ਸਾਫ਼ ਤੌਰ ਤੇ ਕਿਹਾ ਕਿ bjp ਨੇ ਉਹਨਾਂ ਨੂੰ ਕੰਟੈਕਟ ਕੀਤਾ ਸੀਗਾ ਅਲਾਈਅੰਸ ਕਰਨ ਵਾਸਤੇ, ਉਹਨਾਂ ਨੇ ਨਹੀਂ ਕੰਟੈਕਟ ਕੀਤਾ ਸੀਗਾ। ਔਰ ਇਹ ਵੀ ਕਲੈਰੀਫਾਈ ਕੀਤਾ ਜਦ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਛੋੜੀ ਛੱਡੀ ਸੀ ਨਾ, ਇੱਕ ਦਿਨ ਦਾ ਉਹਦੇ ਵਿੱਚ ਹਾਲਟ ਦਿੱਤਾ ਸੀਗਾ ਜਦੋਂ delhi ਗਏ ਸੀ, ਤੇ ਪੰਜਾਬ ਦੇ ਵਿੱਚ ਇਹ ਰੌਲਾ ਪੈ ਗਿਆ ਸੀਗਾ ਵੀ ਅਮਿਤ ਸ਼ਾਹ ਉਹਨਾਂ ਨੂੰ ਮਿਲਣ ਗਏ ਨੇ, ਲੇਕਿਨ ਅਸਲ ਗੱਲ ਕੀ ਸੀਗੀ, ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਸਾਡੇ ਘਰ ਪਾਠ ਸੀਗਾ ਔਰ ਉਸ ਪਾਠ ਦਾ ਭੋਗ ਪੈਣਾ ਸੀਗਾ ਤੇ ਉਹਦੇ ਕਰਕੇ ਮੈਨੂੰ ਜਾਣਾ ਪਿਆ। ਯਾਨੀ ਅੱਜ ਜਦ ਸੁਖਬੀਰ ਸਿੰਘ ਬਾਦਲ ਉਹਨਾਂ ਮੀਡੀਆ ਨਾਲ ਗੱਲ ਕਰ ਰਹੇ ਸੀ ਤੇ ਉਹਦੇ ਵਿੱਚ ਕਾਫੀ ਕਲੈਰਿਟੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਔਰ ਇਸ ਕਲੈਰਿਟੀ ਦਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੀ ਇੱਕੋ ਹੀ ਰੀਜਨਲ ਪਾਰਟੀ ਹੈਗੀ ਹੈ ਜਿਹੜੀ ਪੰਜਾਬ ਦੇ ਮੁੱਦਿਆਂ ਦੇ ਉੱਤੇ ਖੜ ਸਕਦੀ ਹੈ, ਪਰ ਪਹਿਲੇ ਜਦ ਉਹਨਾਂ ਦਾ ਅਲਾਈਅੰਸ ਭਾਜਪਾ ਦੇ ਨਾਲ ਸੀਗਾ, ਉਹਨਾਂ ਮੁੱਦਿਆਂ ਦੇ ਉੱਤੇ ਨਾ ਤੇ ਉਹ ਖੜੇ ਨਾ ਲੜੇ।
ਤੇ ਹੁਣ ਉਹਦਾ ਖਮਿਆਜ਼ਾ ਅੱਜ ਤੱਕ ਅਕਾਲੀ ਦਲ ਭੁਗਤ ਰਿਹਾ। ਹੁਣ ਇਸ ਸਥਿਤੀ ਤੋਂ ਅਕਾਲੀ ਦਲ ਕਿੱਦਾਂ ਨਿਕਲੂਗਾ ਔਰ ਇੱਕ ਨਿਰੋਲ ਅਕਾਲੀ ਦਲ ਦੇ ਰੂਪ ਵਿੱਚ ਕਿੱਦਾਂ ਅੱਗੇ ਵਧੇਗਾ, ਇਹ ਇੱਕ ਬੜਾ ਵੱਡਾ ਸਵਾਲ ਹੈ ਸੁਖਬੀਰ ਸਿੰਘ ਬਾਦਲ ਉਹਨਾਂ ਵਾਸਤੇ ਵੀ ਔਰ ਅਕਾਲੀ ਦਲ ਵਾਸਤੇ ਵੀ।
ਬਿਲਕੁਲ ਜੀ, ਹੁਣ ਅੱਗੇ ਵਧਦੇ ਹਾਂ। ਭਾਸਕਰ ਸਾਹਿਬ, ਭਾਰਤ ਭੂਸ਼ਣ ਆਸ਼ੂ ਦੀ ਟਿਕਟ ਲੁਧਿਆਣਾ ਦੇ ਵਿੱਚ, ਜਿਵੇਂ ਬਿਕਰਮ ਮਜੀਠੀਆ ਚਰਚਿਤ ਹੈ, ਭਾਰਤ ਭੂਸ਼ਣ ਆਸ਼ੂ ਚਰਚਿਤ ਹੈ। ਹਾਲਾਂਕਿ ਸੰਜੇ ਤਲਵਾਰ ਬਰਾਬਰ ਦੇ ਦਾਅਵੇਦਾਰ ਨੇ ਲੁਧਿਆਣੇ 'ਚ। ਪ੍ਰਗਟ ਸਿੰਘ ਹਾਈ ਕਮਾਂਡ ਦੀ ਚੁਆਇਸ ਸੀ, ਹੁਣ ਪ੍ਰਗਟ ਸਿੰਘ ਦਾ ਨਾਮ ਬਹੁਤਾ ਸੁਣਾਈ ਨਹੀਂ ਦੇ ਰਿਹਾ। ਸੂਚੀ ਦੇ ਵਿੱਚ ਆ ਜੇ ਤੇ ਗੱਲ ਵੱਖਰੀ ਹੈ, ਪਰ ਕਹਿੰਦੇ ਪ੍ਰਤਾਪ ਬਾਜਵਾ ਸੰਜੇ ਤਲਵਾਰ ਉਹਨਾਂ ਦਾ ਸਮਰਥਨ ਕਰ ਰਹੇ ਨੇ ਤੇ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦਾ ਸਮਰਥਨ ਕਰ ਰਹੇ ਨੇ। ਇਹ ਜਿਹੜੇ ਲੀਡਰ ਨੇ ਵੱਖ-ਵੱਖ ਦੋਵਾਂ ਧੜਿਆਂ ਦੇ, ਆਸ਼ੂ ਆਸ਼ੂ ਉਹਨਾਂ ਨਾਲ ਸੰਬੰਧਿਤ ਔਰ ਸੰਜੇ ਤਲਵਾਰ ਉਹਨਾਂ ਨਾਲ ਸੰਬੰਧਿਤ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਵੱਲੋਂ ਵੀ ਇਹ ਗੱਲ ਚਰਚਾ ਦੇ ਵਿੱਚ ਲਿਆਂਦੀ ਗਈ ਹੈ। ਸੋ ਇਹ ਇੱਕ ਆਮ ਚਰਚਾ ਹੈ ਕਿ ਰਾਜਾ ਵੜਿੰਗ ਰਾਜਾ ਵੜਿੰਗ ਜਿਹੜੇ ਨੇ ਉਹ ਭਾਰਤ ਭੂਸ਼ਣ ਆਸ਼ੂ ਦਾ ਸਮਰਥਨ ਕਰ ਰਹੇ ਨੇ। ਵੜਿੰਗ ਪ੍ਰਧਾਨ ਨੇ, ਭਾਰਤ ਭੂਸ਼ਣ ਆਸ਼ੂ ਵਰਕਿੰਗ ਪ੍ਰੈਜ਼ੀਡੈਂਟ ਨੇ, ਸੋ ਦੋਵੇਂ ਪ੍ਰਧਾਨ ਨੇ। ਐਲਓਪੀ, ਕਿਉਂਕਿ ਪੁਰਾਣੇ ਸਾਥੀ ਜਿਹੜੇ ਕਈ ਨੇ ਲੁਧਿਆਣਾ ਦੇ ਵਿੱਚ, ਭਾਵੇਂ ਰਕੇਸ਼ ਪਾਂਡੇ ਨੇ, ਭਾਵੇਂ surinder ਡਾਵਰ ਨੇ, ਕਹਿੰਦੇ ਉਹ ਇਸ ਹੱਕ 'ਚ ਨੇ ਕਿ ਉਮੀਦਵਾਰ ਲੋਕਲ ਦਿੱਤਾ ਜਾਵੇ, ਬਾਹਰੋਂ ਨਾ ਦਿੱਤਾ ਜਾਵੇ। ਤੇ ਜ਼ਿਲ੍ਹਾ ਪ੍ਰਧਾਨ ਹੈ ਸੰਜੇ ਤਲਵਾਰ। ਚਰਚਾਵਾਂ ਨੇ ਕਿ congress ਲੁਧਿਆਣੇ 'ਚ ਦੋ ਖੇਮਿਆਂ 'ਚ ਹੈ, ਇੱਕ ਖੇਮਾ ਸੰਜੇ ਤਲਵਾਰ ਨਾਲ ਹੈ, ਇੱਕ ਖੇਮਾ ਭਾਰਤ ਭੂਸ਼ਣ ਆਸ਼ੂ ਨਾਲ ਹੈ। ਸੋ ਸੀਟ ਇਸ ਕਰਕੇ ਲੁਧਿਆਣੇ ਦੀ ਫਸੀ ਹੋਈ ਹੈ। ਔਰ ਰਵਨੀਤ ਬਿੱਟੂ ਨੂੰ ਜਿਹੜਾ ਚੈਲੰਜ ਦਿੱਤਾ ਸੀ ਬਾਜਵਾ ਸਾਹਿਬ ਨੇ ਕਿ ਜੇ ਰਵਨੀਤ ਬਿੱਟੂ ਜਿੱਤ ਗਿਆ ਮੈਂ ਸਿਆਸਤ ਛੱਡ ਦੂੰ, ਸੋ ਬਾਜਵਾ ਸਾਹਿਬ ਵੀ ਕਹਿੰਦੇ ਨੱਕ ਦਾ ਸਵਾਲ ਬਣਾਈ ਬੈਠੇ ਨੇ ਲੁਧਿਆਣਾ ਦੀ ਸੀਟ।
ਦੇਖੋ, ਬਾਜਵਾ ਸਾਹਿਬ ਦੀ ਵੀ ਤੁਸੀਂ ਗੱਲ ਕੀਤੀ ਤੇ ਰਾਜਾ ਵੜਿੰਗ ਉਹਨਾਂ ਦੀ ਵੀ ਗੱਲ ਕੀਤੀ, ਔਰ ਉਹ ਗੱਲ ਹੋਰ ਜ਼ਿਆਦਾ ਇੰਪੋਰਟੈਂਟ ਇਸ ਕਰਕੇ ਹੋ ਜਾਂਦੀ ਹੈ ਜਦ ਬਾਜਵਾ ਸਾਹਿਬ ਕਹਿੰਦੇ ਨੇ ਕਿ ਲੁਧਿਆਣੇ ਦੇ ਵਿੱਚੋਂ ਅਗਰ ਰਵਨੀਤ ਬਿੱਟੂ ਜਿੱਤ ਗਿਆ ਨਾ ਤੇ ਮੈਂ ਸਿਆਸਤ ਛੱਡ ਦੂੰਗਾ। ਔਰ ਉਸ ਤੋਂ ਬਾਅਦ ਜਦ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਸੰਜੇ ਤਲਵਾਰ ਦੇ ਪਿੱਛੇ ਪ੍ਰਤਾਪ ਸਿੰਘ ਬਾਜਵਾ ਹੈਗੇ ਨੇ ਔਰ ਰਾਜਾ ਵੜਿੰਗ ਚਾਹੁੰਦੇ ਨੇ ਕਿ ਆਸ਼ੂ ਨੂੰ ਟਿਕਟ ਦਿੱਤੀ ਜਾਏ, ਫਿਰ ਇਹ ਵੀ ਗੱਲ ਕਰ ਲਈਏ ਕਿ ਰਾਜਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਵਾਸਤੇ ਇਸ ਟਾਈਮ ਬਹੁਤ ਜ਼ਰੂਰੀ ਹੋ ਗਿਆ ਹੈ ਕਿ ਰਵਨੀਤ ਬਿੱਟੂ ਨੂੰ ਇੱਕ ਕੜਾ ਚੈਲੰਜ ਦੇਣਾ, ਔਰ ਉਸ ਪੱਧਰ ਦੇ ਉੱਤੇ ਹੀ ਸ਼ਾਇਦ ਉਹ ਸੰਜੇ ਤਲਵਾਰ ਉਹਨਾਂ ਨੂੰ ਇੱਕ ਬੈਟਰ ਕੈਂਡੀਡੇਟ ਸਮਝਦੇ ਹੋਣ ਜਿਹੜਾ ਰਵਨੀਤ ਬਿੱਟੂ ਨੂੰ ਹਰਾਉਣ ਦੀ ਇੱਕ ਸ਼ਮਤਾ ਰੱਖਦਾ ਹੈ, ਜਾਂ ਅੱਗੇ ਚੱਲ ਕੇ ਉਹ ਰਵਨੀਤ ਬਿੱਟੂ ਉਹਨਾਂ ਦੇ ਨਾਲ ਕੋਈ ਅੰਦਰ ਖਾਤੇ ਕੋਈ ਸੈਟਿੰਗ ਸ਼ੂਟਿੰਗ ਨਹੀਂ ਹੁੰਦੀ। ਪਰ ਚਲੋ, ਇਹ ਸਾਰੀ ਗੱਲਾਂ ਹੈਗੀਆਂ ਜਿਹੜੀ ਗੱਲਾਂ ਹੁਣ congress ਦੇ ਵਿੱਚ ਬੜਾ ਵੱਡਾ ਮੁੱਦਾ ਬਣਿਆ ਹੋਇਆ, ਔਰ ਖਾਸ ਕਰਕੇ ਤਦ ਜਦ ਕੱਲ ਦੋ ਵਿਮਨ ਕੈਂਡੀਡੇਟਸ ਨੂੰ ਅਨਾਉਂਸ ਕਰਦੀ ਹੈ ਨਾ congress. ਫਰੀਦਕੋਟ ਦੇ ਵਿੱਚ ਫਰੀਦਕੋਟ ਦੇ ਵਿੱਚ ਜਿਹੜੇ ਮੁਹੰਮਦ ਸਦੀਕ ਉਹਨਾਂ ਦਾ ਨਾਂ ਕੱਟੇ ਜਾਣ ਤੋਂ ਬਾਅਦ ਉੱਥੇ ਅਮਰਜੀਤ ਕੌਰ ਸਹੋਕੇ ਉਹਨਾਂ ਦਾ ਨਾਂ ਅੱਗੇ ਵਧਾਇਆ ਜਾਂਦਾ, ਤੇ ਦੂਜੇ ਪਾਸੇ ਯਾਮਿਨੀ ਗੋਮਰ। ਮੈਨੂੰ ਲੱਗਦਾ ਕਿ ਯਾਮਿਨੀ ਗੋਮਰ ਉਹਨਾਂ ਨੂੰ ਆਪ ਵੀ ਇੰਨੀ ਉਮੀਦ ਨਹੀਂ ਹੋਣੀ ਇਸ ਵਕਤ ਕਿ ਉਹਨਾਂ ਦਾ ਵੀ ਨਾਂ ਟਿਕਟ ਦੀ ਰੇਸ ਦੇ ਵਿੱਚ ਇੰਨੀ ਉੱਤੇ ਤੱਕ ਜਾਏਗਾ ਕਿ ਉਹਨਾਂ ਦੀ ਅਨਾਉਂਸਮੈਂਟ ਇੱਕ ਤਰੀਕੇ ਨਾਲ ਕੱਲ ਰਾਤ ਨੂੰ ਹੋ ਵੀ ਗਈ, ਔਰ ਹਜੇ ਪੰਜ ਸੀਟਾਂ ਉਹਨਾਂ ਨੇ ਰੋਕੀਆਂ ਹੋਈਆਂ। ਹੁਣ ਯਾਮਿਨੀ ਗੋਮਰ ਔਰ ਅਮਰਜੀਤ ਕੌਰ ਉਹਨਾਂ ਦੀ ਟਿਕਟ ਤੋਂ ਬਾਅਦ ਤੁਸੀਂ ਬਾਜਵਾ ਸਾਹਿਬ ਦੇ ਉਸ ਬਿਆਨ ਨੂੰ ਯਾਦ ਕਰੋ ਕਿ ਆਪਾਂ ਇਦਾਂ ਦੇ ਕੈਂਡੀਡੇਟ ਦੇਵਾਂਗੇ ਨਾ ਜਿਹੜੇ ਵਿਨੇਬਲ ਹੋਣਗੇ ਆਪਾਂ ਤੇਰਾਂ ਜ਼ੀਰੋ ਕਰਕੇ ਦੱਸਾਂਗੇ। ਪਰ ਕਿਸੇ ਵੀ ਤੁਸੀਂ ਪੋਲੀਟੀਕਲ ਐਕਸਪਰਟਸ ਨੂੰ ਵੀ ਪੁੱਛੋ ਜਾਂ ਕਿਸੇ ਰਾਜਨੀਤਿਕ ਗਲਿਆਰਿਆਂ ਨੂੰ ਸਮਝ ਕੇ ਦੇਖੋ ਕਿ ਜੇ ਹਜੇ ਤੱਕ ਅੱਠ ਕੈਂਡੀਡੇਟ ਜਿਹੜੇ ਅਨਾਉਂਸ ਕੀਤੇ ਨੇ, ਉਹ congress ਦੇ ਤੇਰਾਂ ਜ਼ੀਰੋ ਵੱਲ ਤੇ ਨਹੀਂ ਜਾ ਰਹੇ। ਪਰ ਅੱਜ ਰਾਜਾ ਵੜਿੰਗ ਉਹਨਾਂ ਵੀ ਬੜਾ ਸੇਫ ਸੇਫ ਪਲੇ ਕਰ ਗਏ। ਉਹਨਾਂ ਨੇ ਵੀ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਕਿ ਲਓ, ਜੇ aam aadmi ਪਾਰਟੀ ਤੇਰਾਂ ਜਿੱਤ ਤੇਰਾਂ ਜ਼ੀਰੋ ਜਿੱਤ ਗਈ ਨਾ, ਤੇ ਫਿਰ ਮੈਂ ਸਿਆਸਤ ਛੱਡ ਦੂੰਗਾ। ਦੇਖੋ ਕਿੰਨਾ ਸਮਾਰਟਲੀ ਉਹਨਾਂ ਨੇ ਗੇਮ ਖੇਡਿਆ ਕਿ ਬਈ ਆਪਾਂ ਇੱਕ ਦੋ ਸੀਟਾਂ ਤੇ ਤੇ ਜਿੱਤ ਜਾਵਾਂਗੇ ਤੇ aam aadmi ਪਾਰਟੀ ਤੇਰਾਂ ਜ਼ੀਰੋ ਨਹੀਂ ਕਰ ਪਾਏਗੀ। ਲੇਕਿਨ ਬਾਜਵਾ ਸਾਹਿਬ ਇੱਕ ਤਰੀਕੇ ਨਾਲ ਜਦ ਗੇਮ ਖੇਡੀ ਜਾਂਦੀ ਨੇ, ਉਹਦੇ ਕਹਿੰਦੇ ਬਲਾਈਂਡ ਖੇਡਦੇ ਨੇ, ਤੇ ਉਹਨਾਂ ਨੇ ਪਿੱਛੇ ਬਲਾਈਂਡ ਖੇਡੀ, ਇਹਨਾਂ ਨੇ ਸੇਫ ਖੇਡੀ। ਹੁਣ ਦੋਨਾਂ ਵਿੱਚੋਂ ਇੱਕ ਅੱਧ ਸੀਟ ਵੀ ਜੇ congress ਲੈ ਜਾਏ ਜਾਂ ਪੰਜ ਸੀਟਾਂ ਵੀ ਲੈ ਜਾਏ, ਦਸ ਸੀਟਾਂ ਵੀ ਲੈ ਜਾਏ ਤੇ ਤੇਰਾਂ ਜ਼ੀਰੋ ਵੀ ਲੈ ਜਾਏ, ਹਾਲਾਂਕਿ ਤੇਰਾਂ ਜ਼ੀਰੋ ਉੱਤੇ ਅਗਰ ਸ਼ਰਤ ਲਾਉਂਦੇ ਨੇ ਕਿ congress ਤੇਰਾਂ ਜ਼ੀਰੋ ਕਰੇਗੀ ਤੇ ਫਿਰ ਤੇ ਕੋਈ ਗੱਲ ਬਣਦੀ। ਪਰ ਕਈ ਵਾਰ ਸੇਫ ਖੇਲਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਜਿੱਦਾਂ ਕ੍ਰਿਕਟ ਦੇ ਵਿੱਚ ਕਹਿੰਦੇ ਨੇ ਟਿਪ ਟਿਪ ਕਰਕੇ ਵਿਕਟ ਬਚਾਉਣਾ, ਤੇ ਵਿਕਟ ਬਚਾਉਣ ਵਾਲਾ ਕੰਮ ਅੱਜ ਰਾਜਾ ਵੜਿੰਗ ਉਹਨਾਂ ਨੇ ਕੀਤਾ।
ਵੈਸੇ ਜੋ ਅੱਜ ਦੀਆਂ ਸਥਿਤੀਆਂ ਨੇ, ਅੱਜ ਤੇਰਾਂ ਜ਼ੀਰੋ ਤਾਂ ਮੈਨੂੰ ਅੱਜ ਦੇ ਸਮੇਂ 'ਚ ਕੋਈ ਪਾਰਟੀ ਨਹੀਂ ਦਿਖਦੀ। ਪੁਰਾਣੇ ਸਮੇਂ ਦੀ ਗੱਲ ਹੋਰ ਸੀ, ਭਵਿੱਖ ਕੀ ਹੋਊਗਾ ਇਹ ਬਾਅਦ 'ਚ ਪਤਾ ਲੱਗੂਗਾ, ਪਰ ਅੱਜ ਸਥਿਤੀ ਤੇਰਾਂ ਜ਼ੀਰੋ ਵਾਲੀ ਕਿਸੇ ਵੀ ਪਾਰਟੀ ਦੇ ਲਈ ਨਹੀਂ ਹੈ, ਕਿਉਂਕਿ ਬੜਾ ਗਹਿਗੱਚ ਮੁਕਾਬਲਾ ਹੈ ਔਰ ਕਈ ਸੀਟਾਂ ਤੇ ਕਈ ਪੋਲੀਟੀਕਲ ਪਾਰਟੀਆਂ ਨੇ ਜਿਹੜੇ ਉਮੀਦਵਾਰ ਉਤਾਰੇ ਨੇ, ਉਹ ਪਾਰਟੀਆਂ ਦੇ ਆਪਣੇ ਕੈਲਕੂਲੇਸ਼ਨ ਦੇ ਵਿੱਚ ਤਾਂ ਉਹ ਮਜ਼ਬੂਤ ਹੋ ਸਕਦੇ ਨੇ, ਪਰ ਲੋਕਾਂ ਦੀ ਨਜ਼ਰ 'ਚ ਪੋਲੀਟੀਕਲ ਪਾਰਟੀਆਂ ਦੇ ਕਈ ਕੈਂਡੀਡੇਟ ਐਡੇ ਮਜ਼ਬੂਤ ਨਹੀਂ ਹੈ ਜਿਨ੍ਹਾਂ ਨੂੰ ਸਾਰੇ ਪਾਸੇ ਦੀ ਜਿਹੜੀ ਸਹਿਮਤੀ ਹੋਵੇ, ਸਾਰੇ ਧੜਿਆਂ ਸਾਰੇ ਭਾਈਚਾਰਿਆਂ ਦੀ ਸਹਿਮਤੀ ਹੋਵੇ। ਅਜਿਹੇ ਹਾਲਾਤ ਨਹੀਂ ਬਣ ਰਹੇ। ਭਾਸਕਰ ਸਾਹਿਬ, ਚਿੰਤਾਵਾਂ congress ਪਾਰਟੀ ਨੂੰ ਕਈ ਨੇ, ਸੁਖਵਿੰਦਰ ਡੈਣੀ ਵੀ ਨਾਰਾਜ਼ ਨੇ, ਸੁਖਵਿੰਦਰ ਡੈਣੀ ਵਡਾਲਾ, ਔਰ ਕਈ ਸੀਟਾਂ congress ਪਾਰਟੀ ਦੀਆਂ ਫਸੀਆਂ ਪਈਆਂ। ਹੁਣ ਲੁਧਿਆਣਾ ਦੀ ਸੀਟ ਦੇ ਉੱਤੇ ਤਾਂ ਸਹਿਮਤੀ ਪਤਾ ਨਹੀਂ ਕਦੋਂ ਬਣਦੀ ਹੈ, ਕਿਉਂਕਿ ਮੈਨੂੰ ਲੱਗਦਾ ਆਖਰੀ ਫੈਸਲਾ ਹੁਣ ਰਾਹੁਲ ਗਾਂਧੀ ਕਰਨਗੇ। ਸੀਈਸੀ ਦੀ meeting ਦੇ ਵਿੱਚ ਲਗਾਤਾਰ ਇਹ ਨਾਮ ਵਿਚਾਰਿਆ ਜਾ ਰਿਹਾ ਹੈ। ਉਂਝ ਕਹਿੰਦੇ ਅੱਜ ਵੀ ਇੱਕ ਦੋ ਸੀਟਾਂ ਦੀ ਸੂਚੀ ਆ ਜਾਣੀ ਹੈ। ਇਹ ਰਣਨੀਤੀ ਬਣਾਈ ਹੈ congress ਪਾਰਟੀ ਨੇ ਕਿ ਇੱਕੋ ਦਮ ਬਗਾਵਤ ਨਾ ਹੋ ਜੇ, ਕਿਉਂਕਿ ਦੇਖੋ ਕੱਲ ਹੁਸ਼ਿਆਰਪੁਰ ਦੀ ਸੀਟ ਤੋਂ ਕੈਂਡੀਡੇਟ ਆ ਗਿਆ, ਮਹਿੰਦਰ ਸਿੰਘ ਕੇਪੀ ਸੰਭਾਵਿਤ ਸੀ, ਸ਼ਾਇਦ ਇੱਕ ਅੱਧਾ ਦਿਨ ਪਹਿਲਾਂ ਉਹਨਾਂ ਨੂੰ ਇਹ ਸੰਕੇਤ ਮਿਲ ਗਏ, ਉਹ ਵੀ ਆਪਣੇ ਅਕਾਲੀ ਦਲ 'ਚ ਚਲੇ ਗਏ। ਔਰ ਤੁਸੀਂ ਵੇਖੋ ਸੁਖਵਿੰਦਰ ਡੈਣੀ ਵਡਾਲਾ, ਉਹਨਾਂ ਦਾ ਦਾਅਵਾ ਫਰੀਦਕੋਟ ਦਾ ਸੀ, ਉਹਨਾਂ ਨੂੰ ਵੀ ਸੰਕੇਤ ਮਿਲ ਗਿਆ ਹੋਣਾ ਕਿ ਫਰੀਦਕੋਟ ਦੀ ਟਿਕਟ ਹੋਰ ਪਾਸੇ ਲਗਭਗ ਤੈਅ ਹੈ, ਉਹ ਵੀ ਆਪਣੀ ਨਾਰਾਜ਼ਗੀ ਪ੍ਰਗਟ ਕਰ ਗਏ। ਹੁਣ ਇਹ ਮੇਰਾ ਅੰਦਾਜ਼ਾ ਹੈ, ਹੋ ਸਕਦਾ ਉਹਨਾਂ ਨੇ ਤਾਂ ਆਪਣੇ ਸਹਿਜ ਸੁਭਾਅ ਹੀ ਆਪਣਾ ਐਪਲੀਕੇਸ਼ਨ ਵਾਪਸ ਲਈ ਹੋਵੇ ਜਾਂ ਕੇਪੀ ਸਾਹਿਬ ਦੀ ਪਹਿਲਾਂ ਹੀ ਗੱਲ ਚੱਲਦੀ ਹੋਵੇ, ਪਰ ਪ੍ਰਸਥਿਤੀਆਂ ਇਸ ਤਰ੍ਹਾਂ ਸੰਕੇਤ ਕਰਦੀਆਂ ਨੇ ਕਿ ਦੋ ਸੀਟਾਂ ਐਲਾਨੀਆਂ ਗਈਆਂ, ਦੋਵੇਂ ਸੀਟਾਂ ਦੇ ਦਾਅਵੇਦਾਰ ਇੱਕ ਪਾਰਟੀ ਛੱਡ ਗਿਆ ਔਰ ਇੱਕ ਦਾਅਵੇਦਾਰ ਨੇ ਐਪਲੀਕੇਸ਼ਨ ਵਾਪਸ ਮੰਗ ਲਈ ਵੀ ਮੈਂ ਟਿਕਟ ਨਹੀਂ ਲੈਣੀ, ਮੈਂ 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 ਆਪਣੀ ਐਪਲੀਕੇਸ਼ਨ ਵਾਪਸ ਲੈਣਾ। ਹੁਣ ਬਾਕੀ ਸੀਟਾਂ ਤੇ ਹਜੇ ਤੱਕ ਇਸ ਤਰੀਕੇ ਦਾ ਸੰਕੇਤ ਨਹੀਂ ਹੈ। ਕੀ ਹੁਣ ਇਹ ਮੰਨਿਆ ਜਾਵੇ ਕਿ ਦੂਜੀਆਂ ਸੀਟਾਂ ਦੇ ਉੱਤੇ ਵੀ? ਪਰ ਮੈਂ ਇੱਕ ਵਾਰੀ ਗੱਲ ਕਰ ਲਾਂ ਮੁਹੰਮਦ ਸਦੀਕ ਉਹਨਾਂ ਦੀ। ਮੁਹੰਮਦ ਸਦੀਕ ਕਹਿੰਦੇ ਮੈਂ ਉੱਨੀ ਸੌ ਸੱਠ ਦਾ ਜਵਾਹਰ ਲਾਲ ਨਹਿਰੂ ਦੀ ਸਟੇਜ ਤੇ ਮੈਂ ਗਾਇਆ ਸੀ, ਮੈਂ ਉਦੋਂ ਦਾ ਕਾਂਗਰਸੀ ਹਾਂ, ਮੈਂ ਕੋਈ ਵਿਰੋਧ ਨਹੀਂ ਕਰਨਾ, ਜੋ ਪਾਰਟੀ ਨੇ ਫੈਸਲਾ ਕੀਤਾ ਮੈਨੂੰ ਮਨਜ਼ੂਰ ਹੈ, ਮੈਂ ਕਰ ਹੀ ਕੀ ਸਕਦਾ, ਮੈਂ ਕਾਂਗਰਸ ਦਾ ਸੱਚਾ ਸਿਪਾਹੀ ਹਾਂ। ਸੋ ਮੁਹੰਮਦ ਸਦੀਕ ਉਹਨਾਂ ਦੀ ਜਿਹੜੀ ਗੱਲ ਹੈ ਉਹ ਵੀ ਬੜੀ ਲੋਕਾਂ ਨੇ ਪਸੰਦ ਕੀਤੀ ਹੈ। ਬਹੁਤ ਸਿਆਣੇ ਲੀਡਰ ਨੇ, ਉਹਨਾਂ ਦੀ ਟਿਕਟ ਕੱਟ ਦਿੱਤੀ ਗਈ ਹੈ, ਨਵਾਂ ਚਿਹਰਾ ਪਾਰਟੀ ਉੱਥੇ ਲੈ ਕੇ ਆਈ ਹੈ। ਹੁਣ ਭਾਸਕਰ ਸਾਹਿਬ, ਦੋ ਤਿੰਨ ਸੀਟਾਂ ਹੋਰ ਫਸੀਆਂ, ਗੁਰਦਾਸਪੁਰ ਦੀ ਸੀਟ ਵੀ ਫਸੀ ਪਈ ਹੈ, ਫਿਰੋਜ਼ਪੁਰ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਨੰਬਰ ਇੱਕ ਦਾਅਵੇਦਾਰ ਹੈ, ਪਰ ਕਾਂਗਰਸ ਫਿਰੋਜ਼ਪੁਰ 'ਚ ਵੀ ਨਹੀਂ ਐਲਾਨ ਰਹੀ। ਕਿਤੇ ਅੰਮ੍ਰਿਤਾ ਵੜਿੰਗ ਉਹਨਾਂ ਨੂੰ ਫਿਰੋਜ਼ਪੁਰ 'ਚ ਤਾਂ ਨਹੀਂ ਵਿਚਾਰਿਆ ਜਾ ਰਿਹਾ? ਹਾਲਾਂਕਿ ਰਾਜਾ ਵੜਿੰਗ ਨੇ ਤਾਂ ਕਿਹਾ ਕਿ ਮੈਂ ਮੰਗ ਨਹੀਂ ਕੀਤੀ ਅੰਮ੍ਰਿਤਾ ਵੜਿੰਗ ਦੀ ਟਿਕਟ ਦੀ, ਕਿਉਂਕਿ ਅਗਰ ਮੈਂ ਉਹਨਾਂ ਨੂੰ ਟਿਕਟ ਮੰਗਦਾ, ਟਿਕਟ ਮਿਲ ਵੀ ਜਾਣੀ ਸੀ ਜੇ ਮੰਗਦਾ, ਪਰ ਫਿਰ ਲੋਕਾਂ ਨੇ ਕਹਿਣਾ ਸੀ ਕਿ ਪ੍ਰਧਾਨ ਹੈ, ਪ੍ਰਧਾਨ ਨੇ ਆਪਣੇ ਪਰਿਵਾਰ 'ਚ ਹੀ ਟਿਕਟ ਲੈ ਲਈ, ਪ੍ਰਧਾਨ ਸਾਰੀਆਂ ਸੀਟਾਂ ਤੇ ਚੋਣ ਲੜਦਾ, ਮੈਂ ਸਾਰੀਆਂ ਸੀਟਾਂ ਤੇ ਉਮੀਦਵਾਰਾਂ ਨੂੰ ਜਿਤਾਊਂਗਾ। ਫਿਰੋਜ਼ਪੁਰ ਕਿਤੇ ਰਾਜਾ ਵੜਿੰਗ ਦਾ ਨਾਮ ਤਾਂ ਨਹੀਂ, ਰਾਜਾ ਵੜਿੰਗ ਜਾਂ ਉਹਨਾਂ ਦੀ ਪਤਨੀ ਦਾ ਨਾਮ ਤਾਂ ਨਹੀਂ ਸੋਚ ਰਹੀ ਹਾਈ ਕਮਾਂਡ? ਇਹ ਸੰਭਵ ਹੋ ਸਕਦਾ ਹੈ ਸਟੇਜ ਤੇ?
ਦੇਖੋ, ਜਦ
ਉਂਝ ਸੰਭਾਵਨਾ ਮੈਨੂੰ ਘੱਟ ਲੱਗਦੀ ਹੈ।
ਜਦ ਬਠਿੰਡੇ ਤੋਂ ਸੀਟ ਦਿੱਤੀ ਗਈ ਸੀ ਜੀਤ ਮਹਿੰਦਰ sidhu ਉਹਨਾਂ ਨੂੰ, ਤਦ ਇੱਕ ਬਹੁਤ ਵੱਡਾ ਸਵਾਲ ਖੜਾ ਹੋਇਆ ਸੀਗਾ ਵੀ ਰਾਜਾ ਵੜਿੰਗ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਉਹਨਾਂ ਨੂੰ ਇਹ ਟਿਕਟ ਕਿਉਂ ਨਹੀਂ ਦਿੱਤੀ? ਹਾਲਾਂਕਿ ਉਹ ਗੱਲ ਕਿਆਸ ਹੀ ਸੀਗੇ ਜਾਂ ਇੱਕ ਤਰੀਕੇ ਨਾਲ ਚਰਚਾਵਾਂ ਸੀ, ਅਟਕਲਾਵਾਂ ਸੀ। ਉਹ ਇਹ ਸੀਗੀ ਕਿ ਵੀ badal ਪਰਿਵਾਰ ਦੇ ਨਾਲ ਉਹਨਾਂ ਦੀ ਕੋਈ ਹੋ ਗਈ ਹੈ ਗੱਲਬਾਤ, ਔਰ ਇੱਥੇ ਉਹ ਕਮਜ਼ੋਰ ਕੈਂਡੀਡੇਟ ਦੇਣ ਤੇ ਬਠਿੰਡੇ ਦੇ ਫਿਰੋਜ਼ਪੁਰ ਦੇ ਵਿੱਚ badal ਪਰਿਵਾਰ ਕਮਜ਼ੋਰ ਕੈਂਡੀਡੇਟ ਦੇਣ ਤੇ ਰਾਜਾ ਵੜਿੰਗ ਜਾਂ ਉਹਨਾਂ ਦੀ ਧਰਮ ਪਤਨੀ ਨੂੰ ਫਿਰੋਜ਼ਪੁਰ ਇੱਕ ਐਸਕੇਪ ਸੇਫ ਪੈਸੇਜ ਦੇ ਦਿੱਤਾ ਜਾਏ। ਹੁਣ ਇਹਨਾਂ ਗੱਲਾਂ ਨੂੰ ਤੇ ਕੋਈ ਵੀ ਬੰਦਾ ਮੰਨੇਗਾ ਨਹੀਂ। ਹੁਣ ਰਾਜਾ ਵੜਿੰਗ ਉਹਨਾਂ ਦਾ ਵੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਉਹਦੇ ਵਿੱਚ ਕਹਿੰਦੇ ਨਾ ਰਾਜਾ ਵੜਿੰਗ ਉਹਨਾਂ badal ਪਰਿਵਾਰ ਦੇ ਨਾਲ ਕਿੱਦਾਂ ਸੈਟਿੰਗ ਕਰ ਸਕਦਾ, ਔਰ ਜਦ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਇੱਕੋ ਹੀ ਗੱਲ ਕੀਤੀ ਸੀ ਵੀ ਸਾਰੇ badal ਹਰਾ ਦਿਓ, ਤੇ ਉਹਨਾਂ ਨੇ ਮਨਪ੍ਰੀਤ badal ਨੂੰ ਵੀ ਵਿੱਚੇ ਲਪੇਟ ਲਿਆ ਸੀਗਾ। ਪਰ ਇਹ ਸਾਰੀ ਗੱਲਾਂ ਦੇ ਬਾਵਜੂਦ ਪੋਲਿਟਿਕਸ ਦੇ ਵਿੱਚ ਕਿਸੇ ਵੀ ਗੱਲਾਂ ਤੋਂ ਜਾਂ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾਂਦਾ। ਔਰ ਮੈਨੂੰ ਇਸ ਗੱਲ ਤੋਂ ਇੱਕ ਗੱਲ ਯਾਦ ਆ ਗਈ। ਇੱਕ ਪੁੱਤਰ ਨੇ ਆਪਣੇ ਸਿਆਸਤਦਾਨ ਪਿਤਾ ਨੂੰ ਇਹ ਪੁੱਛਿਆ ਕਿ ਵੀ ਪਿਤਾ ਜੀ, ਮੈਨੂੰ ਸਿਆਸਤ ਸਿਖਾ ਦਿਓ। ਉਹ ਕਹਿੰਦੇ ਜੀ ਹਾਂ, ਤੈਨੂੰ ਸਿਆਸਤ ਸਿਖਾ ਦਾਂਗਾ, ਵੀ ਮੈਂ ਬੜਾ ਵੱਡਾ ਪੋਲੀਟੀਸ਼ੀਅਨ ਹਾਂ। ਉਹ ਪੁੱਤਰ ਨੂੰ ਲੈ ਗਿਆ ਛੱਤ ਤੇ, ਛੱਤ ਤੇ ਲੈ ਕੇ ਜਾ ਕੇ ਉਹਨੇ ਕਿਹਾ ਅੱਖਾਂ ਤੇ ਬੰਦ ਕਰ ਤੂੰ ਆਪਣੀ ਤੇ ਹੁਣ ਛਾਲ ਮਾਰ ਦੇ। ਉਹ ਕਹਿੰਦਾ ਪਾਪਾ ਕੀ ਕਹਿੰਦੇ ਉਹ, ਕਿੱਥੋਂ ਛਾਲ ਮਾਰਦਾ ਮੈਂ, ਤੇ ਮਤਲਬ ਮੇਰੀ ਤੇ ਬੜਾ ਨੁਕਸਾਨ ਹੋ ਜਾਊਗਾ। ਉਹ ਕਹਿੰਦੇ ਮੈਂ ਤੈਨੂੰ ਕਿਹਾ ਨਾ ਵੀ ਤੂੰ ਅੱਖਾਂ ਤੇ ਅੱਖਾਂ ਬੰਦ ਕਰਕੇ ਛਾਲ ਮਾਰ, ਤੂੰ ਪੋਲਿਟਿਕਸ ਸਿੱਖਣੀ ਹੈ ਕਿ ਨਹੀਂ ਸਿੱਖਣੀ? ਕਹਿੰਦੇ ਉਹ ਪੁੱਤਰ ਨੇ ਮਾਰਤੀ ਛਾਲ ਤੇ ਉਹਦੀ ਟੰਗਾ ਟੁੰਗਾ ਟੁੱਟ ਗਈ। ਤੇ ਬਾਅਦ ਚੋਂ ਹਸਪੀਟਲ ਦੇ ਵਿੱਚ ਉਹੀ ਪਿਤਾ ਗੁਲਦਸਤਾ ਲੈ ਕੇ ਜਦ ਗਿਆ ਤੇ ਉਹ ਕਹਿੰਦਾ ਬੇਟੇ ਨੂੰ ਕਿ ਵੀ ਕੀ ਉਹ ਨਾਰਾਜ਼ ਹੁੰਦਾ ਪੁੱਤਰ ਕਿ ਯਾਰ ਮੇਰੀ ਤੁਸੀਂ ਟੰਗਾ ਤੁੜਵਾਤੀ। ਕਹਿੰਦੇ ਇਹੀ ਗੱਲ ਸਿਆਸਤ ਦਾ ਪਹਿਲਾ ਗੁਣ ਹੈ, ਆਪਣੇ ਪਿਓ ਤੇ ਵੀ ਕਦੀ ਯਕੀਨ ਨਾ ਕਰੋ। ਯਾਨੀ ਐਦਾਂ ਦੀ ਗੱਲਾਂ ਦੇ ਉੱਤੇ ਤੁਸੀਂ ਇਹ ਜਿਹੜੀ ਗੱਲਾਂ ਸਵਾਲ ਪੁੱਛ ਰਹੇ ਹੋ ਤੇ ਇਹਦੇ ਉੱਤੇ ਕੌਣ ਕਿਹਦੇ ਤੇ ਯਕੀਨ ਕਰੇ, ਆਹ ਇੱਕ ਬਹੁਤ ਵੱਡਾ ਸਵਾਲ ਹੈ, ਉਹ ਵੀ ਸਿਆਸਤ ਦੇ ਵਿੱਚ।
ਬਿਲਕੁਲ ਠੀਕ ਹੈ, ਪਰ ਇਹ ਵੀ ਦੇਖੋ, ਇਹ ਕਹਾਣੀ ਤੁਸੀਂ ਬੜੀ ਦਿਲਚਸਪ ਸੁਣਾਈ ਹੈ, ਹਨਾ? ਪਰ ਭਾਸਕਰ ਸਾਹਿਬ, ਇਹ ਵੀ ਗੱਲ ਹੈ ਕਿ ਹਰ ਪੋਲੀਟੀਕਲ ਗੁਰੂ ਇਹ ਚਾਹੁੰਦਾ ਹੈ ਕਿ ਮੇਰਾ ਚੇਲਾ ਮੇਰੇ ਤੇ ਭਰੋਸਾ ਕਰੇ ਅੱਖਾਂ ਬੰਦ ਕਰਕੇ। ਇਹ ਵੀ ਹੈ, ਹਰ ਗੁਰੂ ਚਾਹੁੰਦਾ ਹੈ ਵੀ ਮੇਰਾ ਚੇਲਾ ਮੇਰੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰੇ ਤੇ ਮੈਂ ਆਪਣੇ ਆਪ ਦੇਖ ਲੂੰਗਾ ਵੀ ਚੇਲੇ ਨੂੰ ਕਿੱਥੇ ਫਿੱਟ ਕਰਨਾ ਹੈ, ਵੀ ਚੇਲੇ ਨੂੰ ਸਲਾਹਕਾਰ ਲਾਉਣਾ ਹੈ, ਚੇਲੇ ਨੂੰ ਕੋਈ ਸੈਕਟਰੀ ਲਾਉਣਾ ਹੈ, ਚੇਲੇ ਨੂੰ ਰਾਜ ਸਭਾ ਭੇਜਣਾ ਹੈ ਜਾਂ ਚੇਲੇ ਨੂੰ ਵਿਧਾਨ ਸਭਾ ਲੜਾਉਣੀ ਹੈ। ਔਰ ਸਾਡੇ ਬਹੁਤ ਸਾਰੇ ਲੀਡਰ ਨੇ ਜਿਹੜੇ, ਉਹਨਾਂ ਦੇ ਚੇਲੇ ਅਸੀਂ ਦੇਖਿਆ ਉਹ ਅੱਖਾਂ ਬੰਦ ਕਰਕੇ ਨਾਲ ਨਾਲ ਚੱਲਦੇ ਵੀ ਆ, ਤਾਂ ਹੀ ਉਹਨਾਂ ਨੂੰ ਫਲ ਦੀ ਪ੍ਰਾਪਤੀ ਹੁੰਦੀ ਹੈ। ਚਲੋ ਇਹ ਹੁਣ ਸਮਾਜ ਹੈ, ਕਈ ਵਾਰੀ ਗੁਰੂ ਚੰਗਾ ਹੁੰਦਾ ਤੇ ਕਈ ਵਾਰੀ ਚੇਲਾ ਵੀ ਚੰਗਾ ਹੁੰਦਾ ਜੀ। ਦੇਖੋ, ਆਪਾਂ ਚੇਲਿਆਂ ਨੂੰ ਵੀ ਨਹੀਂ ਮਾੜੇ ਕਹਿ ਸਕਦੇ, ਗੁਰੂ ਚੇਲੇ ਦਾ ਰਿਸ਼ਤਾ ਹੀ ਜਿਹੜਾ ਉਹ ਜਿਹੜਾ ਹੈਗਾ ਉਹ ਬਹੁਤ ਵੱਡਾ ਹੈ ਇਸ ਦੁਨੀਆ ਦੇ ਵਿੱਚ। ਭਾਸਕਰ ਸਾਹਿਬ, ਗੁਰਦਾਸਪੁਰ ਦੀ ਸੀਟ ਦਾ ਕੀ ਰੇੜਕਾ ਅੜਿਆ ਹੋਇਆ? ਹੁਣ ਗੁਰਦਾਸਪੁਰ 'ਚ ਵੀ ਸੀਟ ਨਹੀਂ ਆਈ ਤੇ ਦੇਖੋ ਫੈਸਲਾ ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਦਾ ਵੀ ਨਹੀਂ ਹੋ ਰਿਹਾ, ਜਦ ਕਿ ਉੱਥੇ ਤਾਂ ਰਾਣਾ ਗੁਰਜੀਤ ਨੂੰ ਕਹਿੰਦੇ ਕਿਸੇ ਪਾਸੇ ਲਾ ਦਿਓ, ਭਾਵੇਂ ਖਡੂਰ ਸਾਹਿਬ ਲਾ ਦਿਓ, ਭਾਵੇਂ ਅਨੰਦਪੁਰ ਸਾਹਿਬ ਲਾ ਦਿਓ। ਰੌਲਾ ਕਿਸ ਗੱਲ ਦਾ?
ਦੇਖੋ, ਜਿੱਥੇ ਤੱਕ ਰਾਣਾ ਗੁਰਜੀਤ ਸਿੰਘ ਉਹਨਾਂ ਦੀ ਗੱਲ ਹੈਗੀ ਹੈ, ਕੁਝ ਸਾਡੇ ਸੂਤਰ ਵੀ ਦੱਸਦੇ ਨੇ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨ ਦੀ ਪੂਰੀ ਤਿਆਰੀ ਕਰ ਲਈ ਹੈ ਔਰ ਬਲਕਿ ਬਕਾਇਦਾ ਟੀਮਾਂ ਟੂਮਾਂ ਵੀ ਲਾਤੀ ਹੈ ਔਰ ਉੱਥੇ ਆਪਣੇ ਪੂਰੀ ਰਣਨੀਤੀ ਤਿਆਰ ਕਰਕੇ ਉਹ ਬੈਠੇ ਹੋਏ ਨੇ। ਜੇ ਉਹਨਾਂ ਦੀ ਰਣਨੀਤੀ ਨੂੰ ਅਸੀਂ ਆਧਾਰ ਮੰਨੀਏ ਤੇ ਲੱਗਦਾ ਨਹੀਂ ਕਿ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਨਹੀਂ ਮਿਲੇਗੀ। ਖਡੂਰ ਸਾਹਿਬ ਦੇ ਵਿੱਚ ਇੱਦਾਂ ਦੀ ਐਕਟੀਵਿਟੀ ਹਜੇ ਰਾਣਾ ਸਾਹਿਬ ਨੇ ਨਹੀਂ ਸ਼ੁਰੂ ਕੀਤੀ ਔਰ ਇਹ ਇੱਕ ਆਧਾਰ ਮੰਨਦੇ ਹਾਂ ਆਪਾਂ ਕਿ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਮਿਲ ਸਕਦੀ ਹੈ। ਹੁਣ ਜੇ ਗੱਲ ਖਡੂਰ ਸਾਹਿਬ ਦੀ ਗੱਲ ਕਰੀਏ, ਦਿੱਲੀ ਦੇ ਸਾਡੇ ਸੂਤਰ ਕਹਿੰਦੇ ਨੇ ਕੁਲਵੀਰ ਜੀਰਾ ਉਹਨਾਂ ਦੇ ਵਾਸਤੇ ਬੈਟਿੰਗ ਕਰ ਰਹੇ ਨੇ ਰਾਜਾ ਵੜਿੰਗ ਉਹਨਾਂ, ਤੇ ਉਹਨਾਂ ਨੂੰ ਖਡੂਰ ਸਾਹਿਬ ਤੋਂ ਟਿਕਟ ਮਿਲ ਸਕਦੀ ਹੈ। ਔਰ ਗੁਰਦਾਸਪੁਰ ਦੀ ਗੱਲ ਕਰੀਏ ਤੇ ਉੱਥੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦਾ ਨਾਂ ਤੇ ਬੜਾ ਟੌਪ ਤੇ ਚੱਲਦਾ, ਲੇਕਿਨ ਉਹ ਲੜਨਾ ਚਾਹੁੰਦੇ ਨਹੀਂ ਜਾਂ ਚਾਹੁੰਦੇ ਨੇ, ਇਹ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ। ਪਰ ਪ੍ਰਤਾਪ ਸਿੰਘ ਬਾਜਵਾ ਇੱਕ ਹੋਰ ਕੈਂਡੀਡੇਟ ਵਾਸਤੇ ਬੈਟਿੰਗ ਕਰ ਰਹੇ ਨੇ, ਉਹਦੀ ਖਬਰਾਂ ਕਈ ਵਾਰ ਬਾਹਰ ਨਿਕਲ ਕੇ ਆਈਆਂ। ਅਗਰ ਉਸ ਕੈਂਡੀਡੇਟ ਦਾ ਨਾਂ ਅਨਾਉਂਸ ਹੁੰਦਾ ਤੇ ਫਿਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਮਰਜ਼ੀ ਦੇ ਬਗੈਰ ਪੱਤਾ ਵੀ ਨਹੀਂ ਹਿੱਲਦਾ, ਉਹ ਗੱਲ ਬਾਜਵਾ ਸਾਹਿਬ ਸਿੱਧ ਕਰ ਦੇਣਗੇ।
ਚਲੋ, ਬੜੇ ਦਿਲਚਸਪ ਜਿਹੜੇ ਨੇ ਸਿਆਸਤ ਦੇ ਵਿੱਚ ਇਸ ਵਕਤ ਪਹਿਲੂ ਬਣੇ ਹੋਏ ਨੇ। ਇੱਕ ਲੀਡਰ ਹੁਣੇ ਹੁਣੇ ਸ਼ਾਮਿਲ ਹੋਇਆ, ਅੱਜ ਸ਼ਾਮਿਲ ਹੋਇਆ ਭਾਸਕਰ ਸਾਹਿਬ ਫਿਰ aam aadmi ਪਾਰਟੀ 'ਚ, ਭਗਵੰਤ ਮਾਨ ਉਹਨਾਂ ਨੇ ਸ਼ਾਮਿਲ ਕਰਾਇਆ, ਜਰਾ ਕਰਿਓ ਵੇਰਵੇ ਸਾਂਝੇ।
ਰੋਬਿਨ ਸਾਂਪਲਾ, ਹਾਲਾਂਕਿ ਵਿਜੇ ਸਾਂਪਲਾ ਉਹਨਾਂ ਦੀ ਗੱਲ ਪਿਛਲੇ ਹਫਤੇ ਦੇ ਵਿੱਚ ਸਰਗਰਮੀਆਂ ਬਹੁਤ ਤੇਜ਼ ਸੀਗੀ ਔਰ ਐਦਾਂ ਦਾ ਇੱਕ ਮਾਹੌਲ ਜਿਹਾ ਬਣ ਗਿਆ ਸੀ ਵੀ ਉਹ congress ਜਾਂ ਅਕਾਲੀ ਦਲ ਜਾ ਸਕਦੇ ਨੇ। ਫਿਰ ਹਵਾ ਆਈ ਕਿ ਵੀ ਨਹੀਂ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਉਹਨਾਂ ਦੀ ਹੋ ਗਈ meeting ਤੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਉਹ ਹੁਸ਼ਿਆਰਪੁਰ ਦੇ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਹੋ ਸਕਦੇ ਨੇ। ਇਹਨਾਂ ਸਾਰੀ ਗੱਲਾਂ ਦੇ ਵਿੱਚ ਵਿਜੇ ਸਾਂਪਲਾ ਉਹਨਾਂ ਦੇ ਨੱਡਾ ਉਹਨਾਂ ਨਾਲ meeting ਹੋਈ ਨਹੀਂ ਹੋਈ ਸਾਨੂੰ ਨਹੀਂ ਪਤਾ। ਉਸ ਤੋਂ ਇਲਾਵਾ ਸੁਨੀਲ ਜਾਖੜ ਉਹਨਾਂ ਦਾ ਉਹਨਾਂ ਦੇ ਘਰ ਜਾਣਾ, ਬੰਦ ਕਮਰੇ ਦੇ ਵਿੱਚ ਦੋ ਘੰਟੇ ਦੀ meeting ਕਰਨਾ, meeting ਤੋਂ ਬਾਅਦ ਆ ਕੇ ਕਹਿਣਾ ਸਾਂਪਲਾ ਜੀ ਮੰਨ ਗਏ। ਸਾਂਪਲਾ ਜੀ ਮੰਨੇ ਨਹੀਂ ਮੰਨੇ, ਸਾਂਪਲਾ ਜੀ ਦੀ ਜ਼ਬਾਨ ਤੋਂ ਹਜੇ ਤੱਕ ਨਹੀਂ ਆਇਆ ਕਿ ਮੰਨ ਗਿਆ ਕਿ ਨਹੀਂ ਮੰਨ ਗਿਆ। ਪਰ ਹਾਂ, modi ਕਾ ਪਰਿਵਾਰ ਜਿਸ ਫੈਮਿਲੀ ਦੇ ਵਿੱਚ ਉਹ ਪਹਿਲੇ ਸੀਗੇ, ਉਹ ਹਜੇ ਤੱਕ ਉਹਨਾਂ ਨੇ ਆਪਣੇ ਸੋਸ਼ਲ ਹੈਂਡਲ ਦੇ ਵਿੱਚੋਂ ਉਹ ਹਟਾਉਣ ਤੋਂ ਬਾਅਦ ਵਾਪਸ ਨਹੀਂ ਇਨਕਲੂਡ ਕੀਤਾ। ਲੇਕਿਨ ਹਜੇ ਇਹਨਾਂ ਦੀ ਗੱਲਾਂ ਚੱਲ ਹੀ ਰਹੀ ਸੀ। ਕਈ ਵਾਰ ਕੰਪਿਊਟਰ ਦੇ ਵਿੱਚ ਬੰਦਾ ਬਹੁਤ ਤੇਜ਼ ਨਹੀਂ ਹੁੰਦਾ ਤੇ ਇਸ ਕਰਕੇ modi ਦਾ ਪਰਿਵਾਰ ਹਟਾ ਤੇ ਦਿੰਦਾ ਹੈ, ਵਾਪਸ ਲਾਣਾ, ਕਿਉਂਕਿ ਜਦ ਹਰਿਆਣਾ ਦੇ ਇੱਕ ਵੱਡੇ ਲੀਡਰ ਅਨਿਲ ਵਿਜ ਉਹਨਾਂ ਨੇ modi ਦਾ ਪਰਿਵਾਰ ਹਟਾਤਾ ਸੀ ਨਾ, ਤੇ ਕੰਟਰੋਵਰਸੀ ਹੋ ਗਈ ਸੀ। ਕਹਿੰਦੇ ਜੀ ਭਰਾਵਾ ਮੇਰੀ ਕੋਈ ਗਲਤੀ ਨਹੀਂ, ਮੈਂ ਤੇ ਐਕਸ ਲਾ ਰਿਹਾ ਸੀ ਆਪਣੇ ਅੱਗੇ ਮੰਤਰੀ, ਇਸ ਕਰਕੇ modi ਦਾ ਪਰਿਵਾਰ ਥੱਲੇ ਚਲਾ ਗਿਆ। ਪਰ ਐਦਾਂ ਦਾ ਕੋਈ ਗੱਲ ਵਿਜੇ ਸਾਂਪਲਾ ਨਾਲ ਨਹੀਂ ਹੈ, ਪਰ ਉਹਨਾਂ ਦੇ ਖਾਸ ਰਿਸ਼ਤੇਦਾਰ ਨੇ, ਰਿਸ਼ਤੇਦਾਰੀਆਂ ਦੀ ਗੱਲ ਅਸੀਂ ਕਰਕੇ ਹਟੇ ਹਾਂ, ਤੇ ਉਹ ਰੋਬਿਨ ਸਾਂਪਲਾ ਉਹਨਾਂ ਜਿਹੜੇ bjp ਦੇ ਐਸਸੀ ਵਿੰਗ ਦੇ ਵਾਈਸ ਪ੍ਰਧਾਨ ਸੀਗੇ, ਉਹਨਾਂ ਨੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਜੁਆਇਨ ਕਰ ਲਈ ਹੈ aam aadmi ਪਾਰਟੀ। ਔਰ ਉਹਨਾਂ ਦੀ aam aadmi ਪਾਰਟੀ ਨੂੰ ਜੁਆਇਨ ਕਰਨਾ, ਉਹਦੇ ਪਿੱਛੇ ਕੰਸੈਂਟ ਵਿਜੇ ਸਾਂਪਲਾ ਉਹਨਾਂ ਦੀ ਵੀ ਹੈਗੀ ਹੈ ਨਹੀਂ ਹੈਗੀ ਹੈ ਤੇ ਬਾਅਦ ਚ ਪਤਾ ਲੱਗੇਗਾ। ਪਰ ਹਾਂ, ਹਜੇ ਤੱਕ ਵਿਜੇ ਸਾਂਪਲਾ ਉਹਨਾਂ ਨੇ ਇਹ ਗੱਲ ਸਾਫ਼ ਨਹੀਂ ਕੀਤੀ ਉਹ ਮੰਨੇ ਨੇ ਤੇ ਕਿਨ ਸ਼ਰਤਾਂ ਤੇ ਮੰਨੇ ਨੇ, ਕੀ ਉਹ ਕੈਂਪੇਨ ਕਰਨਗੇ ਹੁਣ ਅਨੀਤਾ ਸੋਮ ਪ੍ਰਕਾਸ਼ ਉਹਨਾਂ ਦਾ ਝੰਡੇ ਚੱਕਣਗੇ ਉੱਥੇ ਔਰ ਉੱਥੇ ਪੂਰੀ ਰੈਲੀਆਂ ਕਰਨਗੇ, ਇਹ ਹਜੇ ਵੀ bjp ਵਾਸਤੇ ਵੀ ਬਹੁਤ ਵੱਡਾ ਸਵਾਲ ਹੈ।
ਚਲੋ ਅਖੀਰ 'ਚ ਕਿਸਾਨਾਂ ਦੀ ਗੱਲ ਕਰ ਲਈਏ। ਚੰਡੀਗੜ੍ਹ ਕਿਸਾਨ ਭਵਨ 'ਚ ਇਕੱਠੇ ਹੋਏ ਨੇ ਕਿਸਾਨ, ਉਹਨਾਂ ਨੇ ਖੁੱਲੀ ਬਹਿਸ ਦਾ ਸੱਦਾ bjp ਲੀਡਰਾਂ ਨੂੰ ਦਿੱਤਾ ਹੈ। ਉਂਝ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਦੀ ਕੁਰਸੀ ਵੀ ਉਹਨਾਂ ਨੇ ਉੱਥੇ ਲਾਈ ਹੈ। ਸੋ ਇਹ ਹੁਣ ਬੜਾ ਦਿਲਚਸਪ ਰਹੂਗਾ। ਕਿਸਾਨ ਖੁੱਲੀ ਬਹਿਸ ਦਾ ਸੱਦਾ ਦੇ ਰਹੇ ਨੇ, ਸੁਨੀਲ ਜਾਖੜ ਉਹਨਾਂ ਦੀ ਕੁਰਸੀ ਔਰ ਫੋਟੋ ਵੀ ਲਾਈ ਹੈ। ਮੈਨੂੰ ਲੱਗਦਾ ਹੈ bjp ਦੇ ਲੀਡਰ ਕੁਛ ਨਾ ਕੁਛ ਇਹਦੇ ਤੇ ਜ਼ਰੂਰ ਆਪਣਾ ਰਿਐਕਸ਼ਨ ਦੇਣਗੇ ਤੇ ਅਸੀਂ ਜ਼ਰੂਰ ਅਗਲੇ ਪ੍ਰੋਗਰਾਮਾਂ 'ਚ ਸਾਂਝਾ ਕਰਾਂਗੇ। ਬਹੁਤ ਬਹੁਤ ਧੰਨਵਾਦ ਰਾਜੀਵ ਭਾਸਕਰ ਜੀ, ਤੁਸੀਂ ਵੇਲਾ ਕੱਢਿਆ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਲੇ ਪ੍ਰੋਗਰਾਮਾਂ 'ਚ ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾ ਸਕਦੇ ਹਾਂ। Thank you so much Bhaskar Sahib.
ਧੰਨਵਾਦ ਜੀ।